ਲੱਕੜ ਵਗੈਰਾ ਯੂਜ਼ ਕੀਤੀ ਹੋਈ ਹੈ, ਸਾਰੀ ਐਮਪੀ ਟੀਕ ਹੈਗੀ ਆ ਔਰ ਸਾਰੀ ਪੀਯੂ ਪਾਲਿਸ਼ ਕੀਤੀ ਹੋਈ ਆ।
ਠੀਕ ਹੈ ਜੀ। ਪੀਜੂ ਪਾਲਿਸ਼।
ਔਰ ਸਾਰਾ ਜਿੰਨੀ ਵੀ ਹੈ ਇਹ ਸਾਰੀ ਮਤਲਬ ਦੋ ਸਵਾ ਦੋ ਇੰਚ ਮੋਟੀ ਲੱਕੜ ਹੈ। ਆਪਾਂ ਜਿਹੜੀ ਵੁੱਡ ਵੀ ਯੂਜ਼ ਕੀਤੀ ਨਾ, ਜਿਵੇਂ ਤੁਸੀਂ ਆਹ ਦੇਖੋਗੇ, ਆਹ ਸਾਰਾ ਜਿੰਨਾ ਵੀ ਲੱਗਿਆ ਹੈ ਸਾਰਾ ਇੱਕੋ ਸਿੰਗਲ ਪੀਸ ਹੈ।
ਠੀਕ ਹੈ ਜੀ।
ਮਤਲਬ ਇਹਦੇ 'ਚ ਉਹ ਨਹੀਂ ਹੈਗਾ ਕਿ ਕੋਈ ਜੁਆਇੰਟਸ ਹੈ।
ਠੀਕ ਹੈ ਜੀ।
ਕਿ ਚਲੋ ਵੀ ਦੋ ਹਜ਼ਾਰ ਚੌਵੀ ਦੇ ਵਿੱਚ ਸਾਰਿਆਂ ਨਾਲੋਂ ਸਾਰਿਆਂ ਨਾਲੋਂ ਜ਼ਿਆਦਾ ਟ੍ਰੈਂਡਿੰਗ ਮਾਡਲ ਦੇ ਵਿੱਚ ਇਹ ਰਿਹਾ। ਦੇਖੋਗੇ ਨਾ, ਦੇਖਣ ਨੂੰ ਸਾਰਾ ਵੁੱਡ ਲੱਗ ਰਿਹਾ, ਐਕਚੁਅਲ ਦੇ ਵਿੱਚ ਇਹ ਰੇਜ਼ਨ ਵੁੱਡ ਹੁੰਦੀ ਹੈ, ਜਿਵੇਂ ਇਹਨੂੰ ਫਾਈਬਰ ਵੀ ਬੋਲ ਦਿੰਦੇ ਆ।
ਠੀਕ ਹੈ ਜੀ।
ਇਹ ਸਾਰਾ ਮਤਲਬ ਨਹੀਂ, ਇਹ ਲੱਕੜ ਨਹੀਂ ਹੈਗੀ।
ਠੀਕ ਹੈ। ਇਹ ਮਤਲਬ ਲੱਕੜ ਨਹੀਂ ਹੈਗੀ ਪਿਓਰ? ਚੀਜ਼ ਬਹੁਤ ਸੋਹਣੀ ਬਣਾਈ ਹੈ ਬਾਈ। ਇਹ ਵੀ ਬਾਹਰ ਜਾਣੀ ਹੈ ਬਾਈ ਆਪਣੇ ਉਹਦੇ ਨਾਲ ਹੀ।
ਹਾਂਜੀ, ਇਹ ਵੀ ਵੀਰੇ ਮੈਲਬਰਨ ਹੀ ਜਾਣਾ ਔਰ ਇਹ ਸਾਰਾ ਇਹ ਵੀ ਕਸਟਮਰ ਨੇ ਸਾਰਾ ਸਾਗਵਾਨ ਦੇ ਵਿੱਚ ਰੈਡੀ ਕਰਵਾਇਆ।
ਠੀਕ ਹੈ ਜੀ।
ਤੇ ਅੱਜ ਕੱਲ੍ਹ ਮਤਲਬ ਹੁਣ ਜਿੰਨਾ ਵੀ ਪ੍ਰੀਮੀਅਮ ਦੇ ਫਰਨੀਚਰ ਚੱਲਦਾ ਪਿਆ, ਉਹ ਕੇਨ ਟ੍ਰੈਂਡ ਕਾਫੀ ਜ਼ਿਆਦਾ ਚੱਲ ਰਿਹਾ ਨੈਸ਼ਨਲ ਇੰਟਰਨੈਸ਼ਨਲ ਲੈਵਲ ਤੇ। ਜਿਵੇਂ ਆਹ ਆ ਜਾਂਦੇ ਨੇ ਪੋਲਿਸਟਰ ਦੇ ਵਿੱਚ ਸਾਰੀਆਂ ਚੇਅਰਸ ਕੀਤੀਆਂ ਹੋਈਆਂ ਨੇ ਔਰ ਇਹਨਾਂ ਦੀ ਜਿਹੜੀ ਪਲੀ ਤੁਸੀਂ ਆਹ ਸ਼ਾਈਨਿੰਗ ਦੇਖੋ ਜਿੰਨਾ ਵੀ ਹੈ, ਸਾਰਾ ਲਾਈਫ ਟਾਈਮ ਗਾਰੰਟੀ ਹੁੰਦੀ ਹੈ ਕਿ ਇਹਨਾਂ ਦੇ ਮਤਲਬ ਨਾ ਮੱਧਮ ਪਏਗੀ, ਨਾ ਕਿਸੇ ਤਰ੍ਹਾਂ ਕੋਈ ਕੰਪਲੇਂਟ ਆਏਗੀ।
ਠੀਕ ਹੈ ਜੀ। ਚਿਹਰਾ ਦੀ ਨਾ ਜੇ ਇਹ ਆਊਟਡੋਰ ਫਰਨੀਚਰ ਆ ਜਾਂਦਾ ਹੈਗਾ।
ਹਾਂਜੀ ਵੀਰੇ, ਇਹ ਵੀ ਆਪਣੇ ਕੋਲ ਸਾਰੀ ਰੇਂਜ ਹੁੰਦੀ ਹੈ। ਇਹਦੇ ਵਿੱਚ ਪਾਣੀ ਪਈ ਜਾਵੇ, ਮੀਂਹ ਪਈ ਜਾਵੇ, ਕੋਈ ਕਿਸੇ ਤਰ੍ਹਾਂ ਦੀ ਇਹਨੂੰ ਦਿੱਕਤ ਨਹੀਂ ਹੈਗੀ।
ਜੀ। ਮਤਲਬ ਕਿੰਨੇ ਕੰਟੇਨਰ ਆ ਜਿਹੜੇ ਤੁਸੀਂ ਭੇਜਦੇ ਰਹਿੰਦੇ ਹੋ ਫਿਰ?
ਤੁਸੀਂ ਮੰਨ ਕੇ ਚੱਲੋ ਵੀ ਹਫਤੇ ਦੇ ਵਿੱਚੋਂ ਦੋ ਤਿੰਨ ਕੰਟੇਨਰ, ਦੋ ਕੰਟੇਨਰ, ਤਿੰਨ ਕੰਟੇਨਰ ਰੈਗੂਲਰ ਚੱਲਦੇ ਰਹਿੰਦੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਨਾ ਫਰਨੀਚਰ ਮੰਗਾਉਣਾ ਨਾ ਤਾਂ ਖੁਸ਼ਦਿਲ ਫਰਨੀਚਰ ਵਾਲਿਆਂ ਨੂੰ ਯਾਦ ਕਰ ਲਿਓ। ਬਾਈ ਹੋਰਾਂ ਦੀ ਬਹੁਤ ਵਧੀਆ ਕੁਆਲਿਟੀ ਆ, ਤਜਰਬਾ ਹੈ। ਤੇ ਸਭ ਤੋਂ ਵੱਡੀ ਗੱਲ, ਜੇ ਇੰਡੀਆ ਦਾ ਫਰਨੀਚਰ ਤੁਸੀਂ ਬਾਹਰ ਮੰਗਾਉਣੇ ਹੋ ਤਾਂ ਆਪਾਂ ਨੂੰ ਕਿੰਨੇ ਕੁ ਮਹਿੰਗਾ ਪੈਂਦਾ ਜਾਂ ਸਸਤਾ ਪੈਂਦਾ, ਉਹਦੀ ਜਾਣਕਾਰੀ ਵੀ ਬਾਈ ਤੋਂ ਲਵਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਲੋਕੇਸ਼ਨ ਦੱਸ ਦਈਏ ਆਪਣੀ।
ਜੀ ਵੀਰ ਜੀ, ਖੁਸ਼ਦਿਲ ਫਰਨੀਚਰ ਵੀਰੇ ਫਾਜ਼ਿਲਕਾ ਮਲੋਟ ਰੋਡ ਦੇ ਸੈਂਟਰ ਦੇ ਵਿੱਚ ਪੈਂਦਾ, ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਜੀ।
ਜੀ।
ਜੀ ਵੀਰ ਜੀ।
ਤੇ ਬਾਈ ਜੇ ਗੱਲ ਕਰੀਏ ਕਿੰਨਾ ਕੁ ਤਜਰਬਾ ਹੋ ਗਿਆ, ਮਤਲਬ ਕਿੰਨੇ ਕੰਟੇਨਰ ਆ ਜਿਹੜੇ ਤੁਸੀਂ ਭੇਜਦੇ ਰਹਿੰਦੇ ਹੋ ਫਿਰ?
ਵੈਸੇ ਜੇ ਗਿਣਤੀ ਦੇ ਹਿਸਾਬ ਨਾਲ ਦੇਖੀਏ ਤਾਂ ਵੈਸੇ ਕਦੀ ਹਿਸਾਬ ਲਾਇਆ ਨਹੀਂਗਾ, ਪਰ ਤੁਸੀਂ ਮੰਨ ਕੇ ਚੱਲੋ ਵੀ ਹਫਤੇ ਦੇ ਵਿੱਚੋਂ ਦੋ ਤਿੰਨ ਕੰਟੇਨਰ, ਦੋ ਕੰਟੇਨਰ, ਤਿੰਨ ਕੰਟੇਨਰ ਰੈਗੂਲਰ ਚੱਲਦੇ ਰਹਿੰਦੇ ਆ ਵੀਰੇ ਔਰ ਸਾਰੀ ਕੰਟਰੀ ਦੇ ਵਿੱਚ ਹੀ ਆਪਾਂ ਭੇਜਦੇ ਰਹਿੰਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਜੀ ਵੀਰ।
ਤੇ ਇਹ ਬਾਈ ਇੱਕ ਇੱਕ ਘਰ ਦਾ ਸਮਾਨ ਹੈ ਜਾਂ ਅਲੱਗ-ਅਲੱਗ ਕਸਟਮਰਾਂ ਦਾ ਹੈ?
ਇਹ ਵੀਰੇ ਫਿਲਹਾਲ ਇਹ ਸਾਰਾ ਮਤਲਬ ਵੀਹ ਫੁੱਟ ਕੰਟੇਨਰ ਹੈਗਾ, ਇਹ ਸਾਰਾ ਇੱਕ ਘਰ ਦਾ ਹੀ ਆ। ਜਿਵੇਂ ਤੁਸੀਂ ਮੰਨ ਲਓ ਵੀ ਚਾਰ ਬੈੱਡਰੂਮ ਦਾ ਸਮਾਨ ਹੈ ਔਰ ਇੱਕ ਡਾਈਨਿੰਗ ਹੋ ਗਿਆ, ਦੋ ਸੋਫਾ ਸੈੱਟ ਹੋ ਗਏ ਤੇ ਬਾਕੀ ਇਹਦੇ ਡਰੈਸਿੰਗ ਹੋ ਗਈਆਂ, ਅਲਮੀਰਾਜ਼ ਹੋ ਗਈਆਂ, ਇਹ ਸਾਰਾ ਸਮਾਨ ਮਤਲਬ ਇੱਕੋ ਘਰ ਦਾ ਹੀ ਆ ਸਮਾਨ।
ਠੀਕ ਹੈ ਜੀ। ਠੀਕ ਹੈ ਜੀ। ਇੱਕ ਚੀਜ਼ ਬਾਈ ਹੋਰ ਬਹੁਤ ਖਾਸ ਹੈ, ਪੈਕਿੰਗ ਤੋਂ ਹੀ ਪਤਾ ਲੱਗ ਜਾਂਦਾ ਵੀ ਕੁਆਲਿਟੀ ਕਿਹੋ ਜਿਹੀ ਹੋਊਗੀ।
ਜੀ ਵੀਰ ਜੀ।
ਇੱਕ ਤਾਂ ਪੈਕਿੰਗ ਬਾਰੇ ਜ਼ਰੂਰ ਦੱਸੀਏ ਵੀ ਬਾਹਰ ਜਿੱਥੇ ਵੀ ਮਾਲ ਆਪਣਾ ਇਹ ਜਾਊਗਾ ਵੀ ਜਮਾਂ ਉਵੇਂ ਦਾ ਤਿਵੇਂ ਨਿਕਲੂ ਜਿਵੇਂ ਫੋਟੋ ਤੇ ਲਾਇਆ ਹੋਇਆ।
ਜੀ ਬਿਲਕੁਲ ਵੀਰ ਜੀ, ਇਹ ਆਪਾਂ ਜਿੰਨਾ ਵੀ ਸਮਾਨ ਕਸਟਮਰ ਨੇ ਆਰਡਰ ਕੀਤਾ ਨਾ ਜੀ, ਆਪਾਂ ਉਹਦਾ ਫਾਈਨਲ ਪ੍ਰਿੰਟ ਤਿਆਰ ਕਰਕੇ ਕਸਟਮਰ ਨੂੰ ਫੋਟੋ ਪਾ ਕੇ ਉਸੇ ਦਾ ਹੀ ਪ੍ਰਿੰਟ ਕੱਢ ਕੇ ਆਪਾਂ ਇੱਥੇ ਲਾਇਆ ਹੋਇਆ ਔਰ ਪ੍ਰੋਪਰ ਹਰੇਕ ਜਿੰਨੀਆਂ ਵੀ ਆਈਟਮਸ ਆ ਸਾਰੇ ਦੇ ਉੱਪਰ ਫਰਨੀਚਰ ਦੀ ਫੋਟੋ ਲੱਗੀ ਹੋਈ ਆ ਔਰ ਉਹਨੂੰ ਆਪਾਂ ਨੰਬਰਿੰਗ ਕੀਤੀ ਹੋਈ ਆ, ਤਾਂ ਨਾਲ ਕਸਟਮਰ ਨੂੰ ਆਪਾਂ ਨੰਬਰ ਲਿਸਟ ਦੇਵਾਂਗੇ, ਪੈਕਿੰਗ ਲਿਸਟ।
ਠੀਕ ਹੈ ਜੀ।
ਉਹਦੇ ਵਿੱਚ ਕੀ ਹੋਊਗਾ, ਕਸਟਮਰ ਨੂੰ ਪਤਾ ਹੋਏਗਾ ਵੀ ਮੇਰਾ ਤੀਹ ਨੰਬਰ ਦੇ ਵਿੱਚ ਆਹ ਆਈਟਮ ਹੈਗੀ ਆ, ਪੱਚੀ ਨੰਬਰ ਦੇ ਵਿੱਚ ਆਹ ਹੈਗੀ, ਇੱਕ ਨੰਬਰ ਦੇ ਵਿੱਚ ਆਹ ਆਈਟਮ ਆ, ਉਹ ਕਸਟਮਰ ਨੂੰ ਖੋਲ੍ਹਣ ਲੱਗੇ ਵੀ ਕੋਈ ਦਿੱਕਤ ਨਾ ਆਏਗੀ।
ਇਹ ਸਿੱਧਮ ਸਿੱਧਾ ਜਿਵੇਂ ਆਹ ਮੈਨੂੰ ਲੱਗਦਾ ਵੱਡੀ ਅਲਮੀਰਾ ਆ ਗਈ ਵੀ ਕਿੱਥੇ ਲਾਉਣੀ ਆ ਬੰਦੇ ਨੇ ਉੱਥੇ ਜਾ ਕੇ ਖੋਲ ਲੈ ਬਸ ਸਿੱਧਾ ਲੱਗ।
ਇਹ ਸਾਰੀ ਵੀਰੇ ਅਲਮੀਰਾ, ਬਿਲਕੁਲ ਬਿਲਕੁਲ, ਇਹ ਵੀਰੇ ਸਾਰੀ ਟਾਹਲੀ ਦੇ ਵਿੱਚ ਪਿੱਤਲ ਦੀ ਬਣੀ ਹੋਈ ਅਲਮੀਰਾ, ਉੱਪਰ ਸਾਰਾ ਇਹਦਾ ਨਾ ਸਾਰਾ ਪਿੱਤਲ ਦਾ ਵਰਕ ਕੀਤਾ ਹੋਇਆ।
ਠੀਕ ਹੈ ਜੀ।
ਔਰ ਇਹ ਸਾਰੀ ਜਿਹੜੀ ਹੈਗੀ ਆ, ਇਹ ਛੇ ਫੁੱਟ ਬਾਏ ਸੱਤ ਫੁੱਟ ਦਾ ਸਾਈਜ਼ ਹੈਗਾ ਇਹਦੇ 'ਚ।
ਲਓ ਵੀ ਦੋਸਤੋ ਜੀ।
ਹਾਂ, ਔਰ ਇਹਨੂੰ ਜਿਹੜੀ ਪੈਕਿੰਗ ਵੀ ਆਪਾਂ ਕਰਦੇ ਹਾਂ ਫਿਰ ਪੈਕਿੰਗ ਸਾਰੀ ਜਿੰਨੀ ਆ ਅਲੱਗ-ਅਲੱਗ ਆ, four layer five layer packing ਕਰਦੇ ਆ। ਉਹਦੇ ਵਿੱਚ ਤੁਸੀਂ ਮੰਨ ਲਓ ਵੀ ਸਾਰਿਆਂ ਨਾਲੋਂ ਪਹਿਲਾਂ ਨਿਟਲੋਨਾ ਪੈਕਿੰਗ ਹੁੰਦੀ ਆ, ਫਿਰ ਬਬਲ ਪੈਕਿੰਗ ਹੁੰਦੀ ਆ, ਫਿਰ ਗੱਤਾ ਪੈਕਿੰਗ, ਫਿਰ ਉਸ ਤੋਂ ਬਾਅਦ ਲੈਮੀਨੇਸ਼ਨ ਆ ਜਾਂਦਾ।
ਠੀਕ ਹੈ ਜੀ।
ਹਾਂ,
ਮਤਲਬ ਕੋਈ ਚਾਂਸ ਹੀ ਨਹੀਂ, ਚਾਹੇ ਕਹਿੰਦੇ ਹੁੰਦੇ ਆ ਕੰਟੇਨਰ 'ਚ ਕੁਰਸੀਆਂ ਰੁੜਦੀਆਂ ਫਿਰਨ ਤਾਂ ਵੀ ਕੋਈ ਟੈਨਸ਼ਨ ਨਹੀਂ ਵੀ ਕੋਈ ਟੁੱਟ ਜੂ ਜਾਂ ਪਾਲਿਸ਼ ਖਰਾਬ ਹੋ ਜੂ।
ਬਿਲਕੁਲ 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 ਬਿਲਕੁਲ। ਰੱਬ ਦੀ ਕਿਰਪਾ ਨਾਲ ਜਿੰਨੇ ਵੀ ਕੰਟੇਨਰ ਭੇਜੇ ਨੇ ਆਪਾਂ, ਮਤਲਬ ਅੱਜ ਤੱਕ ਕਸਟਮਰ ਨੇ ਕਦੀ ਵੀ ਐ ਨਹੀਂ ਹੋਇਆ ਕਿ ਇੱਥੋਂ ਇੱਥੋਂ ਆਹ ਦਿੱਕਤ ਆ ਗਈ, ਇੱਥੋਂ ਆਹ ਦਿੱਕਤ ਆ ਗਈ, ਜੁਆਇੰਟ ਖੁੱਲ ਗਏ ਜਾਂ ਸਕ੍ਰੈਚ ਆ ਗਿਆ। ਪਰ ਅਸੀਂ ਇਹ ਇਹ ਮੰਨ ਕੇ ਚੱਲਦੇ ਹਾਂ ਵੀ ਕਸਟਮਰ ਨੇ ਜਦੋਂ ਆਰਡਰ ਕੀਤਾ ਤਾਂ ਮਤਲਬ ਪੈਕਿੰਗ ਦੇ ਵਿੱਚ ਚਲੋ ਠੀਕ ਹੈ ਵੀ ਕਈ ਕਈ ਕਰ ਜਾਂਦੇ ਨੇ ਵੀ ਚਲੋ ਮਾੜਾ ਮੋਟਾ ਲਪੇਟਾ ਮਾਰਿਆ ਤੇ ਉਵੇਂ ਲਾਤਾ। ਅਸੀਂ ਇਹ ਮੰਨ ਕੇ ਚੱਲੀਦਾ ਵੀ ਕਸਟਮਰ ਨੇ ਪੈਸੇ ਪੇ ਕੀਤੇ ਆ, ਉਹਨੇ ਸ਼ੌਂਕ ਨਾਲ ਚੀਜ਼ ਰੈਡੀ ਕਰਵਾਈ ਆ ਕਸਟਮਾਈਜ਼, ਤੇ ਉਹਨੂੰ ਜਿਵੇਂ ਦੀ ਇੱਥੋਂ ਆਪਾਂ ਰੈਡੀ ਕੀਤੀ ਆ ਉਵੇਂ ਹੀ ਅਗਲੇ ਦੇ ਘਰੇ ਚੀਜ਼ ਪਹੁੰਚੇ, ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ।
ਹਾਂ, ਠੀਕ ਹੈ ਜੀ। ਜੀ ਬਾਈ, ਹੁਣ ਇੱਕ ਸਵਾਲ ਹੋਰ ਹੈ, ਮੰਨ ਲਓ ਆਹ ਕੰਟੇਨਰ ਜਾ ਰਿਹਾ ਆਸਟ੍ਰੇਲੀਆ ਜਾ ਰਿਹਾ ਹੈ ਨਾ ਆਪਣਾ ਮੈਲਬੌਰਨ, ਜੇ ਮੈਲਬੌਰਨ ਤੋਂ ਬਾਈ ਹੋਰੀ ਸਮਾਨ ਲੈਂਦੇ ਤਾਂ ਉਹਨਾਂ ਨੂੰ ਕੀ ਕਾਸਟ ਕਰਦੀ ਸੀ, ਇੱਥੋਂ ਕੀ ਕਾਸਟ ਪੈਂਦੀ ਹੈ?
ਇਹ ਵੀਰੇ ਹਾਂਜੀ ਮੈਲਬੌਰਨ ਜਾ ਰਹੇ ਜੀ। ਉਧਰ ਦੇ ਫਰਨੀਚਰ ਦੀ ਤਾਂ ਇੱਧਰਲੇ ਫਰਨੀਚਰ ਦੇ ਪ੍ਰਾਈਸ ਦੇ ਵਿੱਚ ਕਾਫੀ ਜ਼ਮੀਨ ਅਸਮਾਨ ਦਾ ਫਰਕ ਹੈਗਾ। ਤੁਸੀਂ ਮੰਨ ਕੇ ਚੱਲੋ ਪਹਿਲੀ ਗੱਲ ਤਾਂ ਬਾਹਰ ਇਹ ਵਾਲਾ ਸਮਾਨ ਹੈ ਹੀ ਨਹੀਂਗਾ, ਜਿੰਨਾ ਵੀ ਇਹ ਸਾਰਾ ਚਾਈਨਾ ਪ੍ਰੋਸੈਸਡ ਵੁੱਡ ਹੁੰਦੀ ਆ ਨੇ, ਔਰ ਜਿਨ੍ਹਾਂ ਦੀ ਲਾਈਫ ਤੁਸੀਂ ਮੰਨ ਕੇ ਚੱਲੀਏ ਵੀ ਚਾਰ ਪੰਜ ਸਾਲ ਜਾਂ ਛੇ ਸਾਲ ਹੁੰਦੀ ਆ, ਉਹ ਲੋਕ ਇੰਨਾ ਕੋਈ ਯੂਜ਼ ਕਰਦੇ ਔਰ ਇਹਨੂੰ ਮਤਲਬ ਜਿਵੇਂ ਆਪਾਂ ਕਹਿੰਦੇ ਘਰਾਂ ਦੇ ਬਾਹਰ ਸੱਟ ਦਿੰਦੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਔਰ ਇੱਥੋਂ ਜਿਹੜਾ ਫਰਨੀਚਰ ਆਪਾਂ ਰੈਡੀ ਕਰਦੇ ਹਾਂ, ਟਾਹਲੀ 'ਚ ਹੋ ਗਿਆ ਜਾਂ ਸਾਗਵਾਨ 'ਚ ਹੋ ਗਿਆ, ਚਲੋ ਪਲਾਈਵੁੱਡ ਦੇ ਵਿੱਚ ਵੀ ਰੈਡੀ ਕਰਦੇ ਆ, ਉਹਦੇ ਦੋਨਾਂ ਦੀ ਕੁਆਲਿਟੀ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਔਰ ਜੇ ਪ੍ਰਾਈਸ ਜੇ ਵੇਖੀਏ ਤਾਂ ਵੀ ਜ਼ਮੀਨ ਅਸਮਾਨ ਦਾ ਫਰਕ ਹੈ।
ਠੀਕ ਹੈ ਜੀ। ਕਿੰਨਾ ਕੁ ਫਰਕ ਪੈਂਦਾ, ਮੰਨ ਲਓ ਜੇ ਆਪਾਂ ਇੱਕ ਦਸ ਕੁ ਲੱਖ ਦਾ ਸਮਾਨ ਲੈਂਦੇ ਆ ਤਾਂ ਉੱਥੇ ਉਹ ਕਿੰਨੇ ਦਾ ਪੈਂਦਾ?
ਉਹ ਤੁਸੀਂ ਮੰਨ ਕੇ ਚੱਲੋ ਵੀ ਇੱਥੋਂ ਜੇ ਆਪਾਂ ਕਹੀਏ ਵੀ ਕੰਟੇਨਰ ਦਾ ਵਿੱਚ ਰੇਟ ਲਾ ਕੇ ਫਰਨੀਚਰ ਲਾ ਕੇ ਜੇ ਕੋਈ ਆਪਾਂ ਅੱਠ ਦਸ ਲੱਖ ਦਾ ਫਰਨੀਚਰ ਆਪਾਂ ਕਰਦੇ ਆ, ਸਾਰਾ ਖਰਚਾ ਪੈਂਦਾ ਗਾਹਕ ਨੂੰ। ਉਧਰੋਂ ਜੇ ਸੇਮ ਫਰਨੀਚਰ, ਪਹਿਲੀ ਗੱਲ ਤਾਂ ਸੇਮ ਮਿਲਣਾ ਨਹੀਂਗਾ, ਦੂਸਰੀ ਗੱਲ ਹੈ ਵੀ ਜੇ ਉਹ ਆਈਟਮਾਂ ਜਿਵੇਂ ਬੈੱਡ ਹੋ ਗਏ, ਡਾਈਨਿੰਗ ਉਧਰੋਂ ਲੈਂਦੇ ਆ, ਤਾਂ ਤੁਸੀਂ ਮੋਟਾ ਮੋਟਾ ਮੰਨ ਕੇ ਚੱਲੋ ਵੀ ਡਬਲ ਪ੍ਰਾਈਸ ਹੈ ਜਿਹੜਾ ਸ਼ੋਰੂਮਾਂ ਦੇ ਵਿੱਚ ਜਿਹੜਾ ਚਾਈਨਾ ਮੇਡ ਫਰਨੀਚਰ ਹੈਗਾ।
ਠੀਕ ਹੈ, ਡਬਲ।
ਆਲਮੋਸਟ ਕਾਫੀ ਮਤਲਬ ਵੇਰੀਏਸ਼ਨ ਆਉਂਦੀ ਹੈ ਪ੍ਰਾਈਸ ਦੇ ਵਿੱਚ ਵੀਰੇ।
ਠੀਕ ਹੈ ਬਾਈ ਜੀ। ਠੀਕ ਹੈ ਜੀ।
ਹਾਂਜੀ
ਬਾਈ ਜਿਵੇਂ ਪਹਿਲਾਂ ਵਾਲੀਆਂ ਵੀਡੀਓ ਕਰੀਆਂ, ਉਹ 'ਚ ਪਿੱਤਲ ਵਾਲਾ ਕੰਮ ਦਿਖਾਇਆ, ਪੂਰੇ ਪੰਜਾਬ 'ਚ ਮਸ਼ਹੂਰ ਹੋ ਗਿਆ ਕਿਉਂਕਿ ਹਾਂਜੀ ਬਹੁਤ ਟ੍ਰੈਂਡਿੰਗ ਦੇ ਵਿੱਚ ਬਹੁਤ ਲੋਕ ਪਿਆਰ ਦਿੰਦੇ ਆ।
ਹਾਂਜੀ, ਬਿਲਕੁਲ, ਤੁਹਾਡੀ ਕਿਰਪਾ ਹੈ ਜੀ। ਹਾਂਜੀ ਜੀ ਜੀ ਜੀ
ਹੁਣ ਇੱਕ ਬਾਈ ਕਾਰਵਿੰਗ ਦਾ ਵੀ ਬਹੁਤ ਕੰਮ ਜਿਹੜਾ ਚੱਲ ਰਿਹਾ ਨਾ, ਵੀ ਲਗਜ਼ਰੀਅਸ ਜਿਹੜਾ ਅਗਲਾ ਕਹਿੰਦਾ ਯਾਰ ਕੋਠੀ ਤੇ ਅਸੀਂ ਪੰਜ ਕਰੋੜ ਲਾਤਾ, ਵਿੱਚ ਫਰਨੀਚਰ ਵੀ ਉਹਨੇ ਕਰੋੜ ਵਾਲਾ ਬੋਲੇ ਵੀ ਬਾਕੀ ਮੈਚ ਕਰੇ, ਤਾਂ ਉਹ ਵੀ ਆਪਣੇ ਕੋਲੇ ਬਾਈ ਹੁਣ ਮਿਲਦਾ।
ਜੀ ਬਿਲਕੁਲ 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 ਹਾਂਜੀ ਹਾਂ, ਬਿਲਕੁਲ ਬਿਲਕੁਲ ਵੀਰੇ। ਜਿਵੇਂ ਆਪਾਂ ਟ੍ਰੈਡੀਸ਼ਨਲ ਤੇ ਮਾਡਰਨ ਫਰਨੀਚਰ ਦੋਵਾਂ 'ਚ ਹੀ ਆਪਾਂ ਡੀਲ ਕਰਦੇ ਆ। ਜਿਵੇਂ ਟ੍ਰੈਡੀਸ਼ਨਲ ਫਰਨੀਚਰ ਦੀਆਂ ਪਹਿਲਾਂ ਵੀ ਤੁਸੀਂ ਆਪਾਂ ਵੀਡੀਓ ਕਵਰ ਕੀਤੀਆਂ ਸੀਗੀਆਂ, ਉਹਦੇ ਨਾਲ ਨਾਲ ਹੁਣ ਆਪਾਂ ਕਾਰਵਿੰਗ ਦੀ ਵੀ ਸਾਰੀ ਮਤਲਬ ਨਾਰਮਲ ਤੋਂ ਲੈ ਕੇ ਪ੍ਰੀਮੀਅਮ ਦੇ ਵਿੱਚ ਸਾਰੀ ਰੇਂਜ ਆਪਾਂ ਅੱਜ ਸਟਾਰਟ ਕੀਤੀ ਆ।
ਠੀਕ ਹੈ ਜੀ। ਬਾਈ ਜਿਵੇਂ ਰੇਟ ਦੀ ਵੀ ਗੱਲ ਹੋਈ, ਇੱਕ ਚੀਜ਼ ਹੋਰ ਖਾਸ ਹੈ ਤਾਂ ਜਿਵੇਂ ਇੱਕ ਪਰਿਵਾਰ ਦਾ ਪੂਰੇ ਕੋਠੀ ਦਾ ਸਮਾਨ ਆ, ਕਈ ਵਾਰ ਕਿਸੇ ਮਿੱਤਰ ਨੇ ਕੋਈ ਪਿੱਤਲ ਵਾਲਾ ਲਾ ਲਓ ਜਾਂ ਕਾਰਵਿੰਗ ਵਾਲਾ, ਇੱਕ ਤੇ ਇਕੱਲੇ ਸੋਫੇ ਮੰਗਾਉਣੇ ਆ ਜਾਂ ਇਕੱਲੇ ਬੈੱਡ ਮੰਗਾਉਣੇ ਜਾਂ ਕੁਰਸੀਆਂ ਮੰਗਾਉਣੀਆਂ, ਉਹਦਾ ਵੀ ਕਿਸੇ ਲੋਟ ਸੋਲੂਸ਼ਨ ਹੋ ਜਾਂਦਾ ਉਹ।
ਹਾਂਜੀ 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 ਬਿਲਕੁਲ ਬਿਲਕੁਲ ਜੀ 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 ਬਿਲਕੁਲ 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 ਵੀਰੇ, ਉਸ ਚੀਜ਼ ਦਾ ਵੀ ਹੱਲ ਹੈਗਾ।
ਜੀ
ਕਸਟਮਰ ਜਿਵੇਂ ਅਸੀਂ ਭੇਜਦੇ ਹਾਂ, ਪਾਰਟ ਲੋਡ 'ਚ ਭੇਜਦੇ ਹਾਂ, ਕਸਟਮਰ ਨੂੰ ਅਸੀਂ ਕਹਿ ਦਿੰਦੇ ਹਾਂ ਵੀ ਜੇ ਕਿਸੇ ਨੂੰ ਮੰਨ ਲਓ ਵੀ ਦੋ ਬੈੱਡ ਹੀ ਚਾਹੀਦੇ ਆ, ਹਨਾ, ਕਸਟਮਰ ਸੋਚਦਾ ਯਾਰ ਮੈਂ ਦੋ ਬੈੱਡ ਮੰਗਾਉਣੇ ਆ ਤੇ ਮੈਂ ਹੁਣ ਇੰਡੀਆ ਤੋਂ ਕਿਵੇਂ ਮੰਗਵਾਵਾਂ, ਹਨਾ।
ਜੀ
ਉਹਦੇ 'ਚ ਵੀ ਕੀ ਆ ਵੀ ਕਸਟਮਰ ਅਸੀਂ ਕਹੀਦਾ ਤੁਸੀਂ ਆਰਡਰ ਕਰ ਦਿਓ, ਜਿਵੇਂ ਹੁਣ ਆਸਟ੍ਰੇਲੀਆ ਹੋ ਗਿਆ, ਕੈਨੇਡਾ ਹੋ ਗਿਆ, ਯੂ ਐਸ ਏ ਹੋ ਗਿਆ, ਹਨਾ, ਤੇ ਸਾਰੇ ਪਾਸੇ ਜਿਵੇਂ ਭੇਜਦੇ ਨੇ ਕਸਟਮਰ ਇਹ ਕਹਿੰਦੇ ਵੀ ਤੁਸੀਂ ਆਪਦਾ ਆਰਡਰ ਕਰ ਦਿਓ, ਉਹਦੇ 'ਚ ਕੀ ਹੈਗਾ ਵੀ ਜਿਵੇਂ ਮਤਲਬ ਦੋ ਤਿੰਨ ਆਰਡਰ ਇਕੱਠੇ ਹੋ ਜਾਂਦੇ ਆ, ਉਹਨੂੰ ਅਸੀਂ ਇੱਕ ਕੰਟੇਨਰ ਕਰਕੇ ਉਵੇਂ ਹੀ ਸਾਰਾ ਸਮਾਨ ਭੇਜ ਦਿੰਦੇ ਹਾਂ। ਉਹਦੇ 'ਚ ਕੀ ਹੁੰਦਾ ਕਿ ਜਿਹੜਾ ਕਿਰਾਇਆ ਉਹ ਸਾਰਾ ਸ਼ੇਅਰਿੰਗ 'ਚ ਹੋ ਜਾਂਦਾ ਜੀ।
ਠੀਕ ਹੈ, ਠੀਕ ਹੈ ਜੀ।
ਜੀ
ਤੇ ਇੱਕ ਦੋਸਤੋ, ਜਿਵੇਂ ਬਾਈ ਨੇ ਪੈਕਿੰਗ ਦੱਸੀ ਆ, ਖੋਲ ਕੇ ਵੀ ਦੇਖਿਆ ਸੀ ਬਾਈ, ਕਿੰਨੀਆਂ ਲੇਅਰਾਂ ਆ ਗਈਆਂ ਟੋਟਲ ਇਹ?
ਇਹ ਵੀਰੇ ਚਾਰ ਲੇਅਰਾਂ ਹੋ ਜਾਂਦੀਆਂ ਨੇ। ਜਿਵੇਂ ਆ ਇਹ ਹੁਣ ਮੰਜੇ ਹੈਗੇ ਨੇ ਲੱਕੜ ਦੇ ਬਣਾਏ ਨੇ, ਇਹਦੇ ਵਿੱਚ ਪਹਿਲਾਂ ਲੈਮੀਨੇਸ਼ਨ ਆ ਗਿਆ ਵੀਰੇ, ਉਸ ਤੋਂ ਬਾਅਦ ਇਹਦੇ 'ਚ ਗੱਤਾ ਪੈਕਿੰਗ ਆ ਗਿਆ, ਫਿਰ ਬਬਲ ਪੈਕਿੰਗ ਆ ਗਈ ਵੀਰੇ, ਉਸ ਤੋਂ ਬਾਅਦ ਆ ਲੈਮੀਨੇਸ਼ਨ ਆ ਗਿਆ।
ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਇਹ ਬਈ ਇਹ ਇਹ ਸਾਈਡਾਂ ਤੇ ਰਹਿੰਦਾ ਜਿੱਥੇ ਜਿੱਥੇ।
ਇਹ ਵੀਰੇ ਇਹ ਆਪਾਂ ਸਾਰੇ ਫਰਨੀਚਰ ਦੇ ਕਾਰਨਰ ਲਾਈ ਦੇ ਨੇ। ਕਈ ਵਾਰੀ ਕੀ ਹੁੰਦਾ ਕਿ ਕਈ ਨਾ ਪੈਕਿੰਗ ਕਰਨ ਲੱਗੇ ਇਹ ਚੀਜ਼ਾਂ ਸ਼ਾ ਮਿਸ ਕਰ ਜਾਂਦੇ ਆ, ਸਾਰਾ ਮਤਲਬ ਸਮਾਨ ਪੈਕ ਕਰਦੇ, ਜਿਹੜੇ ਉਹਦੇ ਐਜਸ ਹੁੰਦੇ ਨੇ ਵੁੱਡ ਦੇ, ਉਹ ਮਤਲਬ ਉੱਥੇ ਉਹਨਾਂ ਧਿਆਨ ਨਹੀਂ ਦਿੰਦੇ। ਆਪਾਂ ਪ੍ਰੋਪਰ ਇਹਨੂੰ ਆਪਾਂ ਨਿਟਲੋਨ ਲਾ ਕੇ ਕਵਰ ਕੀਤਾ ਕਿ ਜਿਵੇਂ ਮਰਜ਼ੀ ਉਫਲੀ ਜਾਵੇ, ਕੋਈ ਹੋਈ ਜਾਵੇ, ਇਹਨੂੰ ਕੋਈ ਦਿੱਕਤ ਨਹੀਂ ਆਏਗੀ।
ਠੀਕ ਹੈ ਜੀ।
ਜੀ
ਲਓ ਵੀ ਦੋਸਤੋ, ਹੁਣ ਆਪਾਂ ਆ ਗਏ ਸ਼ੋਰੂਮ ਦੇ ਵਿੱਚ, ਤੁਹਾਨੂੰ ਕਾਰਵਿੰਗ ਵਾਲੇ ਸੋਫੇ, ਬੈੱਡ ਸਾਰੇ ਦਿਖਾਵਾਂਗੇ, ਕੀ ਕੁਆਲਿਟੀ ਰਹਿੰਦੀ ਹੈਗੀ। ਚਾਹੇ ਇੱਥੋਂ ਫੋਟੋ ਖਿੱਚ ਲਓ, ਬਾਈ ਨੂੰ WhatsApp ਕਰ ਦਿਓ ਤੇ ਲਗਭਗ ਰੇਟ ਵੀ ਦੱਸਣ ਦੀ ਕੋਸ਼ਿਸ਼ ਕਰਾਂਗੇ ਵੀ ਕਿਹੜਾ ਕਿੰਨੇ ਦਾ ਪੈਂਦਾ। ਹਾਂਜੀ ਬਾਈ, ਜੇ ਗੱਲ ਕਰੀਏ ਸਭ ਤੋਂ ਪਹਿਲਾਂ ਆਹ ਇੱਕ ਬਹੁਤ ਪਿਆਰਾ ਜੀ।
ਜੀ ਵੀਰ ਜੀ, ਇਹ ਮਤਲਬ ਹੁਣ ਅੱਜ ਕੱਲ੍ਹ ਇਹ ਬਹੁਤ ਟ੍ਰੈਂਡ ਦੇ ਵਿੱਚ ਚੱਲ ਰਿਹਾ ਔਰ ਤੁਸੀਂ ਮੰਨ ਕੇ ਚੱਲੋ ਵੀ ਦੋ ਹਜ਼ਾਰ ਚੌਵੀ ਦੇ ਵਿੱਚ ਸਾਰਿਆਂ ਨਾਲੋਂ ਸਾਰਿਆਂ ਨਾਲੋਂ ਜ਼ਿਆਦਾ ਟ੍ਰੈਂਡਿੰਗ ਮਾਡਲ ਦੇ ਵਿੱਚ ਇਹ ਰਿਹਾ, ਕਿਉਂਕਿ ਇਹਦੇ ਵਿੱਚ ਕਸਟਮਰ ਜ਼ਿਆਦਾਤਰ ਕਸਟਮਰ ਨੇ ਡਿਮਾਂਡ ਕੀਤੀ ਸੀ ਕਿ ਸਾਨੂੰ ਸਲੀਕ ਦੇ ਵਿੱਚ ਇਟਾਲੀਅਨ ਟਾਈਪ ਸੋਫੇ ਚਾਹੀਦੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਅਕੋਰਡਿੰਗ ਇਹਦੀ ਬਹੁਤ ਮਤਲਬ ਵਧੀਆ ਰਹੀ ਹੈ ਸੇਲ ਇਹ ਮਾਡਲ ਦੀ।
ਕਿਆ ਬਾਤ।
ਔਰ ਤੁਸੀਂ ਇਹਦੇ ਵਿੱਚ ਚੈੱਕ ਕਰੋਗੇ ਤਾਂ ਜਿੰਨੀ ਵੀ ਆਪਾਂ ਲੱਕੜ ਵਗੈਰਾ ਯੂਜ਼ ਕੀਤੀ ਹੋਈ ਹੈ, ਸਾਰੀ ਐਮ ਪੀ ਟੀਕ ਹੈਗੀ ਆ, ਉਹ ਸਾਰੀ ਪੀ ਯੂ ਪੋਲਿਸ਼ ਕੀਤੀ ਹੋਈ ਆ।
ਠੀਕ ਹੈ ਜੀ। ਠੀਕ ਹੈ ਜੀ। ਪੀਜੂ ਪਾਲਿਸ਼।
ਔਰ ਸਾਰਾ ਜਿੰਨੀ ਵੀ ਹੈ ਇਹ ਸਾਰੀ ਮਤਲਬ ਦੋ ਸਵਾ ਦੋ ਇੰਚ ਮੋਟੀ ਲੱਕੜ ਹੈ। ਔਰ ਇਹਦੇ ਵਿੱਚ ਪ੍ਰੀਮੀਅਮ ਕੁਆਲਿਟੀ ਦੇ ਨਾਲ ਨਾਲ ਆਪਾਂ ਜਿਹੜੀ ਵੁੱਡ ਵੀ ਯੂਜ਼ ਕੀਤੀ ਨਾ, ਜਿਵੇਂ ਤੁਸੀਂ ਆਹ ਦੇਖੋਗੇ ਆਹ ਸਾਰਾ ਜਿੰਨਾ ਵੀ ਲੱਗਿਆ ਹੈ ਸਾਰਾ ਇੱਕੋ ਸਿੰਗਲ ਪੀਸ ਹੈ, ਮਤਲਬ ਇਹਦੇ ਵਿੱਚ ਉਹ ਨਹੀਂ ਹੈਗਾ ਕਿ ਕੋਈ ਜੁਆਇੰਟਸ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਇੱਥੋਂ ਕਰਵ ਦੇ ਵਿੱਚ ਆਹ ਵਾਲਾ ਜਿਹੜਾ ਪਾਰਟ ਹੈ, ਇਹਨੂੰ ਇੱਕ ਇੱਥੇ ਸਿੰਗਲ ਜੁਆਇੰਟ ਹੈ।
ਠੀਕ ਹੈ ਜੀ। ਠੀਕ ਹੈ ਜੀ। ਆਹ ਸਾਰਾ ਇੱਕੋ ਪੀਸ ਆ।
ਇਸ ਤੋਂ ਇਲਾਵਾ ਇਹ ਸਾਰਾ ਇੱਕੋ ਲੱਕੜ ਦੇ ਵਿੱਚੋਂ ਹੀ ਕੱਢਿਆ ਹੋਇਆ, ਕਿ ਮਤਲਬ ਇੱਦਾਂ ਨਹੀਂ ਹੈ ਕਿ ਛੋਟੇ ਛੋਟੇ ਪੀਸ ਕਰਕੇ ਜਾਂ ਜੁਆਇੰਟ ਕਰਕੇ ਕੰਮ ਕੀਤਾ ਹੈ, ਉਹ ਨਹੀਂ।
ਠੀਕ ਹੈ ਜੀ।
ਔਰ ਜਿਹੜਾ ਫੈਬਰਿਕ ਵੀ ਲੱਗਾ ਹੈ ਸਾਰਾ ਮਤਲਬ ਬ੍ਰਾਂਡ ਦਾ ਫਾਈਨ ਫੈਬਰਿਕ ਹੈ, ਏ ਬੀ ਐਨ ਕੁਆਲਿਟੀ ਦਾ ਲੱਗਿਆ ਹੈ ਬ੍ਰਾਂਡ ਦਾ।
ਠੀਕ ਹੈ ਜੀ।
ਔਰ ਇਹਦੇ ਵਿੱਚ ਆਪਾਂ F and F, A B N ਜਾਂ ਡੀਡ ਕੋਰਸ ਸਾਰੇ ਫੈਬਰਿਕ ਆਪਾਂ ਯੂਜ਼ ਕਰਦੇ ਜੀ।
ਵੀ ਵਧੀਆ ਬ੍ਰਾਂਡ ਦੀ ਜੇ ਆਪਾਂ ਕਹੀਏ।
ਔਰ ਕਸਟਮਰ ਜਿਵੇਂ ਡਿਮਾਂਡ ਕਰਦਾ ਉਸੇ ਅਕੋਰਡਿੰਗ ਹੀ ਆਪਾਂ ਉਹ ਚੀਜ਼ ਲਾ ਕੇ ਦਿੰਦੇ ਹਾਂ ਜੀ।
ਠੀਕ ਹੈ ਜੀ।
ਔਰ ਕੁਸ਼ਨ ਵਗੈਰਾ ਵੀ ਸਾਰਾ ਯੂਜ਼ ਕੀਤਾ, ਸਲੀਵੈਲ ਦਾ ਸਾਰਾ ਐਚ ਆਰ ਫੋਮ ਯੂਜ਼ ਕੀਤੀ ਆ, ਮਿਨੀਮਮ ਦਸ ਸਾਲ ਦੀ ਗਾਰੰਟੀ ਰਹਿੰਦੀ ਆ। ਔਰ ਜਿਹੜਾ ਫੈਬਰਿਕ ਹੈ ਕੰਪਨੀ ਇਸ ਚੀਜ਼ ਦੀ ਅੱਠ ਦਸ ਸਾਲ ਦੀ ਗਾਰੰਟੀ ਕਰਦੀ ਆ ਵੀ ਕੋਈ ਛਿੱਜ ਜਾਵੇ, ਉਸ ਚੀਜ਼ ਦੀ ਗਾਰੰਟੀ ਹੁੰਦੀ ਹੈ ਜੀ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਤੇ ਬਾਈ ਅੱਗੇ ਦਿਖਾਵਾਂਗੇ, ਉਸ ਤੋਂ ਪਹਿਲਾਂ ਇੱਕ ਇੱਧਰ ਝੂਲਾ ਦਿਖਾ ਦਈਏ ਤੇ ਬਾਈ ਦੂਰੋਂ ਦਿਖਾ ਦੀ, ਚੀਜ਼ ਬਹੁਤ ਸੋਹਣੀ ਬਣਾਈ ਹੈ ਬਾਈ। ਇਹ ਵੀ ਬਾਹਰ ਜਾਣੀ ਹੈ ਬਾਈ ਆਪਣੇ ਉਹਦੇ ਨਾਲ ਹੀ।
ਹਾਂਜੀ, ਇਹ ਵੀ ਵੀਰੇ ਮੈਲਬਰਨ ਹੀ ਜਾਣਾ। ਔਰ ਇਹ ਸਾਰਾ ਇਹ ਵੀ ਕਸਟਮਰ ਨੇ ਸਾਰਾ ਸਾਗਵਾਨ ਦੇ ਵਿੱਚ ਰੈਡੀ ਕਰਵਾਇਆ।
ਠੀਕ ਹੈ ਜੀ।
ਔਰ ਤੁਸੀਂ ਇਹ ਦੇਖੋਗੇ ਜਿੰਨਾ ਵੀ ਹੈ ਸਾਰਾ ਹੈਂਡ ਕਰਾਫਟਡ ਹੈ, ਕੋਈ ਵੀ ਕਿਸੇ ਤਰ੍ਹਾਂ ਦਾ ਵੀ ਇਹਦੇ ਵਿੱਚ ਕੋਈ ਸੀ ਐਨ ਸੀ ਦਾ ਕੰਮ ਨਹੀਂ, ਕੋਈ ਕੁਛ ਨਹੀਂ।
ਠੀਕ ਹੈ ਜੀ। ਜੀ।
ਔਰ ਪੋਲਿਸ਼ ਵੀ ਸਾਰੀ ਪੀ ਯੂ ਕੀਤੀ ਹੋਈ ਆ। ਔਰ ਇਹਦੇ ਵਿੱਚ ਕੁਛ ਵੀ ਕਿਤੇ ਕੋਈ ਪਲਾਈ ਜਾਂ ਕੋਈ ਹੋਰ ਲੱਕੜ ਨਹੀਂ ਲੱਗੀ ਹੋਈ, ਔਰ ਜਿੰਨੀ ਵੀ ਸਾਰੀ ਸਾਗਵਾਨ ਦੇ ਵਿੱਚ ਬਣਿਆ ਹੋਇਆ ਜੀ ਇਹ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਜੀ
ਤੇ ਲਓ ਵੀ ਦੋਸਤੋ, ਇਹਦਾ ਵੀ ਇਹਦਾ ਵੀ ਰੇਟ ਦੱਸ ਦੀ ਇੱਕ ਵਾਰ, ਕਿਉਂਕਿ ਚੀਜ਼ ਬਹੁਤ ਪਿਆਰੀ ਆ ਤੇ ਦਰਸ਼ਕਾਂ ਦੀ ਕੁਐਰੀ ਬਹੁਤ ਆਉਣੀ ਇਹਦੇ ਵਾਸਤੇ, ਕਿਉਂਕਿ ਫਿਰ ਚੀਜ਼ ਜਦੋਂ ਸੋਹਣੀ ਬਣਾਉਣੀ ਆ ਫਿਰ।
ਜੀ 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 ਜ਼ਰੂਰ ਜੀ ਜ਼ਰੂਰ। ਬਿਲਕੁਲ ਵੀਰੇ ਬਿਲਕੁਲ। ਇਹ ਚੀਜ਼ ਕਸਟਮਰ ਨੇ ਵੀ ਪੂਰੇ ਸ਼ੌਂਕ ਨਾਲ ਰੈਡੀ ਕਰਵਾਈ ਹੈ।
ਬਿਲਕੁਲ।
ਇੱਕ ਇੱਕ ਚੀਜ਼ ਉਹਨੇ ਆਪਦੀ ਨਿਗਰਾਨੀ 'ਚ ਕਰਵਾਈ ਹੈ ਵੀ ਮੈਨੂੰ ਇੱਥੋਂ ਐਵੇਂ ਚਾਹੀਦਾ, ਇੱਥੋਂ ਐਂ ਚਾਹੀਦਾ। ਔਰ ਇਹ ਸਾਰਾ ਜਿਹੜਾ ਆਪਾਂ ਰੈਡੀ ਕਰਕੇ ਦਿੱਤਾ, ਇਹ ਅਪਰੋਕਸੀਮੇਟ ਡੇਢ ਲੱਖ ਦੀ ਰੇਂਜ ਦੇ ਵਿੱਚ ਪਿਆ।
ਡੇਢ ਲੱਖ।
ਔਰ ਵੈਸੇ ਇਹਦੀ ਆਪਾਂ ਸਟਾਰਟਿੰਗ ਕਰਦੇ ਹਾਂ ਕੋਈ ਸੱਠ ਸੱਤਰ ਹਜ਼ਾਰ ਤੋਂ ਮਾਡਲ ਸਟਾਰਟ ਹੋ ਜਾਂਦੇ ਆ।
ਠੀਕ ਹੈ ਜੀ, ਠੀਕ ਹੈ ਬਾਈ ਜੀ।
ਜੀ ਵੀਰੇ।
ਤੇ ਆ ਜਾਓ ਬਾਈ, ਅੱਗੇ ਚੱਲਦੇ ਹਾਂ ਜੀ। ਤੇ ਆਹ ਵਾਲਾ
ਇੱਕ ਆ ਵੀ ਸਲੀਕ ਮਾਡਲ ਹੈਗਾ, ਇਹ ਵੀ ਉਸੇ ਹੀ ਥੀਮ ਦੇ ਵਿੱਚ ਬਣਾਇਆ ਗਿਆ।
ਜੀ। ਜੀ ਜੀ।
ਸਾਰਾ ਜਿੰਨਾ ਵੀ ਹੈ ਸਾਰਾ ਇਹਦੇ ਤੇ ਵੀ ਸਾਰਾ ਮਤਲਬ ਸਲੀਕ ਕੰਮ ਕੀਤਾ ਹੋਇਆ। ਉਹਦੇ ਨਾਲ ਉਹ ਜਿੰਨੀ ਉਹ ਤੁਸੀਂ ਦੇਖੀ ਸੀ ਸਾਰੀ ਮਤਲਬ ਸਲੀਕਨੈਸ ਸੀ, ਇਹਦੇ ਸਲੀਕ ਦੇ ਵਿੱਚ ਵੀ ਆਪਾਂ ਸਾਰੀ ਕਾਰਵਿੰਗ ਕੀਤੀ ਆ।
ਠੀਕ ਹੈ ਜੀ, ਠੀਕ ਹੈ ਜੀ।
ਜਿੰਨੀ ਵੀ ਇਹਦੇ ਫਰੰਟ ਦੇ ਵਿੱਚ ਵੀ ਸਾਰਾ ਜਿੰਨਾ ਵੀ ਆ, ਤੁਸੀਂ ਬੈਠ ਕੇ ਦੇਖੋਗੇ ਸਾਰੀ ਇਹਦੇ ਗੱਦੀ ਦੇ ਵਿੱਚ ਵੀ ਆਪਾਂ ਟੌਪ ਤੇ ਸੌਫਟੀ ਫੋਮ ਯੂਜ਼ ਕੀਤੀ ਆ, ਥੱਲੇ ਐਚ ਆਰ ਹੈ, ਮਤਲਬ ਪ੍ਰੀਮੀਅਮ ਫੀਲ ਦੇਣ ਵਾਸਤੇ ਆਪਾਂ ਇਹ ਸਾਰਾ ਇਹਦੇ 'ਚ ਕੀਤਾ ਹੋਇਆ।
ਮਤਲਬ ਜੀ ਬਿਲਕੁਲ। ਠੀਕ ਹੈ ਜੀ। ਪ੍ਰੋਪਰ ਚੀਜ਼, ਮਤਲਬ ਜੇ ਕਹਿ ਦਈਏ ਹਰ ਇੱਕ ਚੀਜ਼ ਤੇ ਵਰਕ ਹੁੰਦਾ ਆਪਣੇ, ਤੇ ਸਭ ਤੋਂ ਵੱਡੀ ਗੱਲ ਹੁੰਦੀ ਹੈ ਕੁਆਲਿਟੀ ਦੀ, ਵੀ ਜਿੰਨੀ ਚੌੜਾਈ ਆ ਵੀ ਦੋ ਇੰਚ ਤੱਕ ਤਾਂ ਦੋ ਇੰਚ ਹੀ ਹੋਊਗਾ
ਬਿਲਕੁਲ ਵੀਰੇ ਬਿਲਕੁਲ ਜੀ, ਬਿਲਕੁਲ। ਮਿਨੀਮਮ ਦੋ ਇੰਚ ਆਪਾਂ ਰੱਖਦੇ ਹਾਂ। ਉਸ ਤੋਂ ਬਾਅਦ ਜਿਵੇਂ ਕਾਰਵਿੰਗ ਤੇ ਡਿਪੈਂਡ ਕਰਦਾ ਵੀ ਇਹ ਸਵਾ ਦੋ ਤੱਕ ਵੀ ਚਲੀ ਜਾਂਦੀ ਹੈ, ਢਾਈ 'ਚ ਵੀ ਜਾਂਦੀ ਹੈ। ਜਿਵੇਂ ਹੁਣ ਤੁਸੀਂ ਆਹ ਦੇਖੋਗੇ, ਆਹ ਜਿਹੜੀ ਇੱਥੋਂ ਆਪਾਂ ਇਹਦੀ ਮੋਟਾਈ ਮੰਨ ਕੇ ਚੱਲੀਏ ਤਾਂ ਦੋ ਇੰਚ ਦੇ ਹੋ ਜਾਂਦੀ ਹੈ।
ਜੀ।
ਇੱਥੇ ਜਦੋਂ ਆਉਣੇ ਆ, ਆਹ ਸਾਰਾ ਅੱਗੇ ਨੂੰ ਜਿਹੜੀ ਕਢਾਈ ਕੀਤੀ ਹੁੰਦੀ ਹੈ, ਇੱਥੇ ਢਾਈ ਪੌਣੇ ਤਿੰਨ ਇੰਚ ਤੱਕ ਵੀ ਚਲੀ ਜਾਂਦੀ ਹੈ ਆਹ ਸਾਰਾ।
ਠੀਕ ਹੈ ਜੀ,
ਔਰ ਜਿੰਨਾ ਵੀ ਇਹ ਸਾਰਾ ਸਿੰਗਲ ਵੁੱਡ ਦੇ ਵਿੱਚ ਹੁੰਦਾ, ਸਿੰਗਲ ਪੀਸ ਦੇ ਵਿੱਚ, ਮਤਲਬ ਇਹਦੇ 'ਚ ਇਹ ਨਹੀਂ ਕਿ ਜੁਆਇੰਟਸ ਵਗੈਰਾ ਜ਼ਿਆਦਾ ਨਹੀਂ ਹੁੰਦੇ ਇਹਦੇ ਵਿੱਚ।
ਠੀਕ ਹੈ ਜੀ, ਠੀਕ ਹੈ ਬਾਈ ਜੀ।
ਜੀ
ਇਸ ਤੋਂ ਅੱਗੇ ਬਾਈ ਜੀ ਨਾਲ ਨਾਲ ਉੱਧਰ ਵੀ ਇੱਕ ਬਹੁਤ ਸੋਹਣਾ ਪਿਆ ਹਨਾ ਡਿਜ਼ਾਈਨ ਜੀ।
ਬਿਲਕੁਲ ਵੀਰ ਜੀ, ਜਿਵੇਂ ਆਮ ਆਪਾਂ ਦੇਖਦੇ ਹਾਂ ਸ਼ਹਿਰਾਂ ਦੇ ਵਿੱਚ ਜ਼ਿਆਦਾਤਰ ਚੱਲਦੇ ਆ ਮੈਟੈਲਿਕ ਪਾਲਿਸ਼ ਦੇ ਵਿੱਚ। ਆਇਓ ਤੁਹਾਨੂੰ ਦਿਖਾਉਣੇ।
ਠੀਕ ਹੈ ਜੀ। ਜੀ ਬਾਈ।
ਜਿਵੇਂ ਇਹ ਸਾਰਾ ਮਾਡਲ ਬਣਿਆ ਹੋਇਆ, ਇਹ ਸਾਰਾ ਮੈਟੈਲਿਕ ਪਾਲਿਸ਼ ਦੇ ਵਿੱਚ ਕੀਤਾ ਹੋਇਆ। ਇਹ ਜਿਵੇਂ ਜ਼ਿਆਦਾ ਨਾਰਮਲ ਚੱਲਦੇ ਨੇ।
ਠੀਕ ਹੈ ਜੀ।
ਔਰ
ਤੇ ਬਾਈ ਰੇਟ ਵੀ ਉੱਪਰ ਲਾਏ ਹੋਏ ਆਪਾਂ, ਮਤਲਬ ਟੋਟਲ ਜਿਵੇਂ
ਇਹ ਸਾਰੇ ਜੀ ਇਹ ਸਾਰੇ ਜਿਹੜੇ ਮਾਡਲ ਹੈਗੇ ਨੇ ਨਾਰਮਲ ਤੁਸੀਂ ਮੰਨ ਕੇ ਚੱਲੋ ਕੋਈ ਅੱਠ ਹਜ਼ਾਰ ਪਰ ਸੀਟ, ਪਚਾਸੀ ਸੌ ਪਰ ਸੀਟ ਦੇ ਹਿਸਾਬ ਨਾਲ ਹੈਗੇ ਆ। ਮਤਲਬ ਅੱਠ ਹਜ਼ਾਰ ਤੋਂ ਸਟਾਰਟਿੰਗ ਹੈਗੀ ਇਹਨਾਂ ਸਾਰਿਆਂ ਦੀ।
ਅੱਠ ਹਜ਼ਾਰ ਤੋਂ ਸਟਾਰਟਿੰਗ ਹੋ ਜਾਂਦੀ ਹੈ ਬਾਈ।
ਬਿਲਕੁਲ
ਜਿਵੇਂ ਇੱਧਰ ਸਾਗਵਾਨ ਐਮਪੀ ਟੀਕ ਵਾਲੇ ਗਏ, ਕਿੱਥੋਂ ਤੱਕ ਮਤਲਬ ਜੇ ਆਪਾਂ ਕਹਿ ਦਈਏ ਇੱਕ
ਸਾਰੇ ਬਾਕੀ ਵੀਰੇ ਕਸਟਮਰ ਦੀ ਚੋਇਸ ਦੇ ਅਕੋਰਡਿੰਗ ਹੈ ਪ੍ਰਾਈਸ ਵਗੈਰਾ। ਨਾਰਮਲ ਤੁਸੀਂ ਮੰਨ ਕੇ ਅੱਠ ਹਜ਼ਾਰ ਤੋਂ ਸਟਾਰਟਿੰਗ ਤੋਂ ਲੈ ਕੇ ਪੰਦਰਾਂ ਹਜ਼ਾਰ, ਵੀਹ ਹਜ਼ਾਰ, ਬਾਈ ਹਜ਼ਾਰ, ਪੱਚੀ ਹਜ਼ਾਰ ਸਾਰੀ ਰੇਂਜ ਹੈਗੀ ਆ ਜੀ।
ਅੱਗੇ ਕਿਹੋ ਜਿਹਾ ਆਪਾਂ ਮਤਲਬ ਕੰਮ ਕਰਾਉਣਾ ਉਹ ਤਰੀਕੇ ਨਾਲ ਰੇਟ।
ਜਿਵੇਂ ਇੱਕ ਆਹ ਟਾਹਲੀ ਦੇ ਵਿੱਚ ਵੀ ਬਣਿਆ ਹੋਇਆ ਮਾਡਲ ਹੈ ਆਹ ਵਾਲਾ।
ਠੀਕ ਹੈ ਜੀ।
ਇਹ ਸਾਰਾ ਜਿਵੇਂ ਕਸਟਮਰ ਸਲੀਕ ਮਾਡਲ ਮੰਗਦਾ, ਇਹ ਸਾਰਾ ਸਲੀਕ ਦੇ ਵਿੱਚ ਬਣਿਆ ਹੋਇਆ, ਸਾਰਾ ਟਾਹਲੀ ਦੇ ਵਿੱਚ।
ਕਿਹੜੇ ਵਾਲਾ ਬਾਈ ਜੀ ਇਹ? ਠੀਕ ਹੈ ਜੀ,
ਔਰ ਇਹ ਜਿੰਨਾ ਵੀ ਹੈਗਾ ਇਹ ਸਾਰਾ ਤੁਸੀਂ ਮੰਨ ਕੇ ਚੱਲੋ ਵੀ ਜਿਵੇਂ ਸੈਵਨ ਸੀਟਰ ਵਿਦ ਟੇਬਲ ਸਾਰਾ ਕਰਕੇ ਲੱਖ ਰੁਪਏ ਦਾ ਟੋਟਲ ਸੈੱਟ ਹੈਗਾ ਇਹ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਮਤਲਬ ਚੀਜ਼ ਪ੍ਰੀਮੀਅਮ ਤੇ ਲਗਜ਼ਰੀਅਸ ਜੇ ਫੀਲ ਲੈਣੀ ਹੈ ਨਾ ਤਾਂ।
ਬਿਲਕੁਲ ਵੀਰੇ, ਤੁਸੀਂ ਧਿਆਨ ਨਾਲ ਦੇਖੋਗੇ ਨਾ, ਸਾਰਾ ਇੱਕ ਇੱਕ ਰੇਸ਼ਾ ਟਾਹਲੀ ਦਾ ਤੁਹਾਨੂੰ ਪ੍ਰੋਪਰ ਦਿਸੇਗਾ।
ਠੀਕ ਹੈ ਜੀ।
ਇਹ ਨਹੀਂ ਹੋਏਗਾ ਕਿ ਮਿਕਸ ਵੁੱਡ ਲਾ ਕੇ ਔਰ ਉਹਦੇ ਵਿੱਚ ਪਾਲਿਸ਼ ਕਰਕੇ ਵਿੱਚ ਲੱਕੜ ਲੁਕਾਉਣ ਵਾਲਾ ਕੰਮ ਕੁਛ ਨਹੀਂ ਹੋਏਗਾ।
ਜੀ ਪੂਰਾ ਸੁੱਕੇ ਹੀ ਲੱਕੜ ਦਾ ਤੇ ਪਾਲਿਸ਼ ਬਹੁਤ ਸੋਹਣੇ ਤਰੀਕੇ ਨਾਲ ਬਾਈ ਹੋਰੀ ਕਰਦੇ ਨੇ। ਇਸ ਤੋਂ ਅੱਗੇ ਬਾਈ ਜੇ ਗੱਲ ਕਰੀਏ ਬਾਈ, ਸਾਰੇ ਦਿਖਾਈ ਚੱਲੀ, ਕਿਉਂਕਿ ਕੱਲੇ ਕੱਲੇ ਸੋਫੇ ਤੇ ਜਦੋਂ ਗੱਲ ਕਰਦੇ ਕਈ ਵਾਰ ਟਾਈਮ ਲੱਗ ਜਾਂਦਾ। ਬਾਈ ਨੇ ਕੁਆਲਿਟੀ ਦਿਖਾਤੀ ਤੇ ਬਣਿਆ ਹੋਇਆ ਤੁਸੀਂ ਡਿਜ਼ਾਈਨ ਤੁਸੀਂ ਆਪ ਦੇਖ ਸਕਦੇ ਹੋ ਵੀ ਸੋਹਣਾ ਹੈਗਾ
ਬਿਲਕੁਲ ਬਿਲਕੁਲ ਇਹ ਸਾਰੇ ਮਾਡਲ ਇੱਧਰ ਵਾਲੇ ਸਾਰੇ ਸਾਗਵਾਨ ਵੁੱਡ ਦੇ ਵਿੱਚ ਆ ਜਾਣਗੇ।
ਜੀ।
ਔਰ ਇਹਨਾਂ ਦੇ ਵਿੱਚ ਸਾਰਾ ਵੀਰੇ ਮਤਲਬ ਕਸਟਮਰ ਦੇ ਅਕੋਰਡਿੰਗ ਹੀ ਆਪਾਂ ਇਹਨਾਂ 'ਚ ਐਮਪੀ ਟੀਕ ਵੀ ਯੂਜ਼ ਕਰਦੇ ਹਾਂ, ਠੀਕ ਹੈ ਜੀ, ਬ੍ਰਾਜ਼ੀਲ ਟੀਕ ਵੀ ਯੂਜ਼ ਕਰਦੇ ਹਾਂ, ਸੁਡਾਨ ਵੀ ਯੂਜ਼ ਕਰਦੇ ਹਾਂ, ਹਰੇਕ ਤਰ੍ਹਾਂ ਦੀ ਕਸਟਮਰ ਦੇ ਅਕੋਰਡਿੰਗ ਹੈ।
ਮਤਲਬ ਕਸਟਮਰ ਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਹੀ ਆਪਾਂ ਸਾਰਾ ਜੇ ਕਹਿ ਦਈਏ।
ਬਿਲਕੁਲ ਬਿਲਕੁਲ ਬਿਲਕੁਲ। ਜ਼ਿਆਦਾਤਰ ਅਸੀਂ ਮਤਲਬ ਇਹਨੂੰ ਐਮਪੀ ਟੀਕ ਦੇ ਵਿੱਚ ਹੀ ਬਣਾ ਕੇ ਰਾਜੀ ਹਾਂ, ਕਿਉਂਕਿ ਉਹਦੇ ਵਿੱਚ ਕੀ ਹੁੰਦਾ ਕਿ ਪ੍ਰੋਪਰ ਰੇਸ਼ਾ ਜਿਹੜਾ ਜੈਨੂਅਨ ਵੁੱਡ ਹੈ, ਉਹ ਐਮਪੀ ਟੀਕ ਦੇ ਵਿੱਚ ਜੈਨੂਅਨ ਰੇਸ਼ਾ ਹੈ ਜਿੰਨਾ ਵੀ ਆ।
ਠੀਕ ਹੈ ਜੀ। ਜੀ, ਤੇ ਇਹਦੀ ਕਢਾਈ ਦੇਖੋ ਦੋਸਤੋ ਤੁਸੀਂ, ਤੇ ਫੈਬਰਿਕ ਦੇਖੋ ਤੁਸੀਂ, ਡਿਜ਼ਾਈਨ ਬਾਈ ਹੋਰਾਂ ਕੋਲੇ ਬਹੁਤ ਸਾਰੇ ਪਏ ਨੇ। ਇਹ ਬਾਈ ਸਾਰੇ ਔਨ ਡਿਮਾਂਡ, ਜੇ ਕੋਈ ਇਹ 'ਚ ਚੇਂਜ ਕਰਾਉਣਾ ਚਾਹੁੰਦਾ ਤਾਂ ਉਹ ਹੋ ਜਾਂਦਾ ਉਸ ਹਿਸਾਬ ਨਾਲ ਜੀ।
ਜ਼ਰੂਰ ਵੀਰੇ, ਜ਼ਰੂਰ ਜੀ। ਇਹ ਸਾਰੇ ਜਿੰਨੇ ਵੀ ਆ, ਮਤਲਬ ਇਹਦੇ 'ਚ ਕਾਫੀ ਮਾਡਲ ਹੈ ਜਿਹੜੇ ਅਸੀਂ ਸਟਾਰਟ ਕੀਤੇ ਨੇ, ਔਰ ਕਾਫੀ ਮਾਡਲ ਕਸਟਮਰ ਦੇ ਅਕੋਰਡਿੰਗ ਜਿਵੇਂ ਉਹਨਾਂ ਨੇ ਥੋੜ੍ਹੇ ਬਹੁਤ ਚੇਂਜ ਕਰਵਾਏ, ਉਸੇ ਅਕੋਰਡਿੰਗ ਜੇ ਸਾਨੂੰ ਵੀ ਵਧੀਆ ਲੱਗਦੇ ਅਸੀਂ ਉਹਨੂੰ ਵੀ ਕੰਟੀਨਿਊ ਕਰਦੇ ਹਾਂ। ਔਰ ਹਰੇਕ ਦੇ ਵਿੱਚ ਕਸਟਮਾਈਜੇਸ਼ਨ ਹੈ।
ਠੀਕ ਹੈ
ਕਸਟਮਰ ਕਹਿੰਦਾ ਕਿ ਉਹਨੇ ਕਾਰਵਿੰਗ ਚੇਂਜ ਕਰਵਾਉਣੀ ਹੈ, ਕੋਈ ਡਿਜ਼ਾਈਨ ਚੇਂਜ ਕਰਾਉਣਾ, ਸਾਈਜ਼ ਵੱਡਾ ਕਰਾਉਣਾ, ਜੋ ਮਰਜ਼ੀ ਕਰਵਾਉਣਾ, ਤਾਂ ਤੁਸੀਂ ਮੰਨ ਕੇ ਚੱਲੋ ਵੀ ਮਹੀਨੇ ਤੋਂ ਲੈ ਕੇ ਡੇਢ ਦੋ ਮਹੀਨਿਆਂ ਦੇ ਵਿੱਚ ਵਿੱਚ ਪ੍ਰੋਸੈਸ ਰਹਿੰਦਾ ਇਹਦਾ, ਸਾਰਾ ਰੈਡੀ ਹੋ ਜਾਂਦਾ ਜੀ।
ਜੀ ਬਾਈ ਜੀ। ਤੇ ਲਓ ਵੀ ਦੋਸਤੋ, ਕਿਸੇ ਵੀ ਤਰ੍ਹਾਂ ਦਾ ਮਤਲਬ ਰਿਕੁਆਇਰਮੈਂਟ ਆ ਨਾ, ਅਸਲ ਵਧੀਆ ਕੁਆਲਿਟੀ 'ਚ ਫਰਨੀਚਰ ਲੈਣਾ, ਕਹਿੰਦੇ ਹੁੰਦੇ ਪੈਕੇਜਾਂ 'ਚ ਸਸਤੀ ਚੀਜ਼ ਤਾਂ ਤੁਹਾਨੂੰ ਆਮ ਕਹਿੰਦੇ ਗਲੀ ਨੁੱਕਰ ਤੇ ਮਿਲ ਜੂਗੀ, ਪਰ ਵਧੀਆ ਚੀਜ਼ ਲੱਭਣੀ ਬਹੁਤ ਔਖੀ ਹੁੰਦੀ ਆ।
ਬਿਲਕੁਲ ਬਿਲਕੁਲ ਜੀ।
ਉਹਦੇ ਲਈ ਬਾਈ ਖੁਸ਼ਦਿਲ ਫਰਨੀਚਰ ਵਾਲੇ ਆਪਾਂ ਲੱਭੇ ਨੇ, ਤੇ ਬਾਈ ਹੋਰਾਂ ਦਾ ਕੰਮ ਤੁਹਾਡੇ ਸਾਹਮਣੇ ਆ, ਮੂੰਹੋਂ ਚੀਜ਼ ਬੋਲਦੀ ਆ। ਤੇ ਜਿਹੜੇ ਜਿਹੜੇ ਮਿੱਤਰਾਂ ਕੋਲੇ ਪਹਿਲਾਂ ਸਮਾਨ ਗਿਆ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਬਾਈ ਹੋਰਾਂ ਦੀ ਕੁਆਲਿਟੀ ਤੁਹਾਨੂੰ ਕਿਵੇਂ ਲੱਗੀ। ਤੇ ਬਾਈ ਇਸ ਤੋਂ ਇਲਾਵਾ ਬੈੱਡ।
ਹਾਂਜੀ, ਕਾਰਵਿੰਗ ਦੇ ਵਿੱਚ ਬੈੱਡ ਦੀ ਵੀ ਕਾਫੀ ਰੇਂਜ ਆਪਣੇ ਕੋਲ ਹੈਗੀ ਆ।
ਠੀਕ ਹੈ ਜੀ।
ਹੈਵੀ ਕਾਰਵਿੰਗ ਦੇ ਵਿੱਚ, ਸਲੀਕ ਦੇ ਵਿੱਚ, ਮਤਲਬ ਸਾਰੇ ਤਰ੍ਹਾਂ ਦੇ ਆਪਣੇ ਕੋਲ ਮਾਡਲ ਹੈਗੇ ਆ ਜੀ।
ਜੀ ਜੀ, ਇਹ ਵੀ ਬਹੁਤ ਸੋਹਣਾ ਜੇ ਕਹਿ ਦਈਏ ਡਿਜ਼ਾਈਨ ਬਣਿਆ ਹੋਇਆ।
ਜੀ
ਇਹ ਕਿਹੜੀ ਲੱਕੜ ਦਾ ਬਣਿਆ ਹੋਇਆ ਜੀ?
ਬਿਲਕੁਲ ਨਵਾਂ ਡਿਜ਼ਾਈਨ ਹੈ। ਇਹ ਵੀਰੇ ਐਕਚੁਅਲ ਦੇ ਵਿੱਚ ਜਿਵੇਂ ਤੁਸੀਂ ਦੇਖੋਗੇ ਨਾ, ਦੇਖਣ ਨੂੰ ਸਾਰਾ ਵੁੱਡ ਲੱਗ ਰਿਹਾ, ਐਕਚੁਅਲ ਦੇ ਵਿੱਚ ਇਹ ਰੇਜ਼ਨ ਵੁੱਡ ਹੁੰਦੀ ਹੈ, ਜਿਵੇਂ ਇਹਨੂੰ ਫਾਈਬਰ ਵੀ ਬੋਲ ਦਿੰਦੇ ਆ।
ਠੀਕ ਹੈ ਜੀ।
ਇਹ ਸਾਰਾ ਮਤਲਬ ਨਹੀਂ, ਇਹ ਲੱਕੜ ਨਹੀਂ ਹੈਗੀ।
ਠੀਕ ਹੈ, ਇਹ ਮਤਲਬ ਲੱਕੜ ਨਹੀਂ ਹੈਗੀ ਪਿਓਰ। ਠੀਕ ਹੈ।
ਕਈ ਮਤਲਬ ਦੁਕਾਨਦਾਰ ਜਿਵੇਂ ਹੁਣ ਸ਼ਹਿਰਾਂ ਦੇ ਵਿੱਚ ਕਈ ਕਈਆਂ ਨੂੰ ਕਸਟਮਰਾਂ ਨੂੰ ਨਹੀਂ ਪਤਾ ਹੁੰਦਾ, ਉਹ ਇਸ ਚੀਜ਼ ਨੂੰ ਦੁਕਾਨਦਾਰ ਵੀ ਕੁਛ ਗੁੰਮਰਾਹ ਕਰ ਜਾਂਦਾ, ਕੁਛ ਕਸਟਮਰ ਨੂੰ ਨੌਲੇਜ ਨਹੀਂ ਹੁੰਦੀ। ਇਹ ਉਹਦੇ ਨਾਲੋਂ ਸਾਗਵਾਨ ਦੇ ਨਾਲੋਂ ਕਾਫੀ ਘੱਟ ਰੇਂਜ ਦੇ ਵਿੱਚ ਪੈਂਦਾ। ਜਿਵੇਂ ਤੁਸੀਂ ਮੰਨ ਕੇ ਚੱਲੋ ਇਹ ਸੈਵਨ ਸੀਟਰ ਸੋਫਾ ਹੈ, ਇਹ ਵਿਦ ਟੇਬਲ ਹੈ ਔਰ ਨਾਲ ਇਹਦੇ ਡਿਵਾਈਡਰ ਵੀ ਹੈ।
ਠੀਕ ਹੈ ਜੀ।
ਇਹ ਅਪਰੋਕਸੀਮੇਟ ਮੰਨ ਕੇ ਚੱਲੀਏ ਵੀ ਨੜਿੰਨਵੇਂ ਦੀ ਰੇਂਜ ਦੇ ਵਿੱਚ ਪੈਂਦਾ, ਨੜਿੰਨਵੇਂ ਹਜ਼ਾਰ ਰੁਪਏ ਦੇ ਵਿੱਚ ਸਾਰਾ ਸੈੱਟ ਬਣ ਜਾਂਦਾ।
ਜੀ ਠੀਕ ਹੈ ਜੀ। ਜੇ ਪ੍ਰੋਪਰ ਸਾਗਵਾਨ ਦਾ ਬਣਾਉਣਾ ਤਾਂ ਇਹਦਾ ਡਬਲ ਹੋ ਜੂ ਮਤਲਬ ਲਗਭਗ।
ਹਾਂ, ਮੰਨ ਕੇ ਚੱਲੋ ਵੀ ਇਹਦਾ ਆਪਾਂ ਡਬਲ ਮੰਨ ਕੇ ਚੱਲੀਏ ਜੀ। ਜਿਵੇਂ ਇਹਦੇ ਨਾਲ ਦਾ ਇੱਕ ਉਹ ਵੀ ਮਾਡਲ ਪਿਆ ਆ, ਮੇਨ ਇਹ ਪੋਲਿਸ਼ ਸਾਰੀ ਇਹਦੀ ਵੁੱਡ ਟਾਈਪ ਕੀਤੀ ਹੋਈ ਆ।
ਠੀਕ ਹੈ ਜੀ। ਜੀ, ਮਤਲਬ ਪੋਲਿਸ਼ ਨਾਲ ਮਤਲਬ ਉਹ ਚੀਜ਼ ਲੁਕ ਜਾਂਦੀ ਹੈ ਬਸ, ਵੀ ਥੱਲੇ ਫਾਈਬਰ ਹੈ ਕਿ ਲੱਕੜਾ ਵੀ।
ਹਾਂ, ਹੁਣ ਇਹਦੇ ਵਿੱਚ ਬਿਲਕੁਲ ਬਿਲਕੁਲ ਇਹਦੇ 'ਚ ਰੇਸ਼ਾ ਸਾਰਾ ਪੋਲਿਸ਼ ਦੇ ਵਿੱਚ ਹੀ ਆ ਰੇਸ਼ਾ ਬਣਿਆ ਹੋਇਆ ਹੈਗੀ, ਇਹ ਸਾਰਾ ਫਾਈਬਰ ਦੇ ਵਿੱਚ ਬਣਿਆ ਹੋਇਆ।
ਠੀਕ ਹੈ ਜੀ। ਤਾਂ ਹੀ ਉਹੀ ਗੱਲ ਆ ਵੀ ਡਿਜ਼ਾਈਨ ਸਫਾਈ ਜ਼ਿਆਦਾ ਆਉਂਦੀ ਹੈ ਤੇ ਕਿਉਂਕਿ ਸਾਫ ਜੀ।
ਬਿਲਕੁਲ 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 ਜੀ,
ਤੇ ਲਓ ਵੀ ਦੋਸਤੋ, ਇਹ ਵੀ ਇੱਕ ਖਾਸ ਚੀਜ਼ ਹੈ। ਕਈ ਵਾਰ ਆਪਾਂ ਕਹਿ ਦਿੰਦੇ ਨਾ ਯਾਰ ਵੀ ਉੱਥੇ ਸਸਤੇ ਮਿਲਦੇ ਸੀਗੇ, ਤਾਂ ਉਹਦੇ ਵਿੱਚ ਆਪਣੇ ਨਾਲ ਕਈ ਵਾਰ ਆਪਾਂ ਗੁੰਮਰਾਹ ਹੋ ਜਾਣੇ ਆ।
ਬਿਲਕੁਲ ਬਿਲਕੁਲ ਹੋ ਜਾਂਦਾ।
ਤਾਂ ਇਹ ਚੀਜ਼ਾਂ ਬਿਲਕੁਲ
ਕਈ ਕਸਟਮਰਾਂ ਨਾਲ ਇੱਦਾਂ ਹੁੰਦਾ ਜੀ, ਸਾਡੇ ਕੋਲ ਆਉਂਦੇ ਨੇ ਕਸਟਮਰ, ਗੱਲ ਕਰਦੇ ਨੇ ਵੀ ਯਾਰ ਅਸੀਂ ਉੱਥੇ ਵੇਖਿਆ ਸੀ, ਉੱਥੇ ਇੰਨੇ ਦਾ ਸੀ, ਰੇਟ ਦਾ ਫਰਕ ਬੜਾ। ਫਿਰ ਦੇਖੋ ਸਾਡੀ ਮੈਨੂਫੈਕਚਰਿੰਗ ਹੋਣ ਕਰਕੇ ਕਸਟਮਰ ਨੂੰ ਅਸੀਂ ਫੈਕਟਰੀ ਲਿਜਾ ਕੇ ਪ੍ਰੋਪਰ ਦਿਖਾਈਦਾ ਕਿ ਆਹ ਦੇਖੋ ਜੀ, ਆਹ ਫਾਈਬਰ ਦਾ ਬਣਦਾ ਪਿਆ, ਆਹ ਲੱਕੜ ਦਾ ਬਣਦਾ ਪਿਆ, ਆਹ ਫਰਕ ਹੈ। ਫਿਰ ਕਸਟਮਰ ਨੂੰ ਸਮਝ ਆਉਂਦਾ ਜਦੋਂ ਲਾਈਵ ਦਿਖਾਈਦਾ, ਨਹੀਂ ਤਾਂ ਗੱਲਾਂ ਕਰਨ 'ਚ ਤਾਂ ਦੁਕਾਨਦਾਰ ਪਹਾੜ ਚੜ੍ਹ ਜਾਂਦਾ ਜੀ।
ਠੀਕ ਹੈ ਠੀਕ ਠੀਕ ਹੈ ਠੀਕ ਹੈ ਜੀ। ਲਓ ਵੀ ਦੋਸਤੋ, ਆਪਾਂ ਦੂਜੇ ਫਲੋਰ ਤੇ ਆ ਗਏ ਆ ਤੇ ਬਾਈ ਹੋਰਾਂ ਕੋਲ ਇੱਥੇ ਨਾ ਡਾਈਨਿੰਗ ਦਾ ਤੇ ਬੈੱਡ ਇੱਕ ਇੱਕ ਡਿਜ਼ਾਈਨ ਕਾਰਵਿੰਗ ਵਾਲਾ ਹਰ ਚੀਜ਼ ਤੁਹਾਨੂੰ ਮਿਲੂ। ਬਾਈ ਹੁਣ ਪਹਿਲਾਂ ਬੈੱਡਾਂ ਦੀ ਗੱਲ ਕਰੀਏ ਜੀ।
ਜੀ ਵੀਰ ਜੀ, ਇਹ ਸਾਰੇ ਬੈੱਡ ਜਿਹੜੇ ਆ, ਇਹ ਸਾਰੇ ਮੰਨ ਲਓ ਸਾਗਵਾਨ ਦੇ ਵਿੱਚ ਬਣੇ ਹੋਏ ਨੇ।
ਜੀ
ਜਿਵੇਂ ਪਹਿਲੇ ਤੁਸੀਂ ਦੋ ਮਾਡਲ ਦੇਖੋਗੇ, ਇਹ ਸਾਰੇ ਮੈਟੈਲਿਕ ਪਾਲਿਸ਼ ਕੀਤੀ ਹੋਈ ਆ, ਬਟ ਹੈਗੇ ਇਹ ਸਾਰੇ ਸਾਗਵਾਨ ਦੇ ਵਿੱਚ ਹੀ ਆ।
ਠੀਕ ਹੈ ਜੀ,
ਮਤਲਬ ਇਹ ਵੀ ਕਸਟਮਰ ਕਾਫੀ ਪਸੰਦ ਕਰਦੇ, ਮਤਲਬ ਸਿਟੀਜ਼ ਟਾਈਪ ਦੇ, ਜਿਵੇਂ ਸ਼ਹਿਰਾਂ ਦੇ ਸਾਰੇ ਹੀ ਪਸੰਦ ਕਰਦੇ ਨੇ।
ਠੀਕ ਹੈ ਜੀ,
ਇਹ ਸਾਰਾ ਜਿੰਨਾ ਵੀ ਹੈ ਸਾਰਾ ਪੀ ਯੂ ਦੇ ਵਿੱਚ ਕੀਤਾ ਹੈ।
ਠੀਕ ਹੈ ਜੀ, ਠੀਕ ਹੈ ਜੀ,
ਡਾਰਕ ਵਾਲਨਟ ਹੈ, ਵਾਲਨਟ ਦੇ ਵਿੱਚ ਸ਼ੇਡ ਹੈ, ਕਸਟਮਰ ਜਿਵੇਂ ਦਾ ਪਸੰਦ ਕਰਦਾ, ਡਾਰਕ ਕਰਨਾ, ਲਾਈਟ ਕਰਨਾ, ਉਹ ਸਾਰੀ ਕਸਟਮਾਈਜੇਸ਼ਨਸ ਇਹਨਾਂ ਦੇ ਵਿੱਚ ਹੁੰਦੀਆਂ ਨੇ।
ਠੀਕ ਹੈ ਜੀ ਜੀ।
ਇਹ ਸਾਰੇ ਜਿੰਨੇ ਵੀ ਆ ਸਾਰੇ ਪੀ ਯੂ ਦੇ ਵਿੱਚ ਕੀਤੇ ਹੋਏ ਔਰ ਵੁੱਡ ਸਾਰੀ ਇਹਨਾਂ 'ਚ ਸਾਗਵਾਨ ਹੀ ਲੱਗੀ ਹੋਈ ਹੈ।
ਤੇ ਸਾਈਜ਼ ਬਾਈ ਇਹਨਾਂ ਕਿੰਗ ਸਾਈਜ਼ ਹੀ ਹੁੰਦਾ ਜੀ?
ਸਾਰੇ ਕਿੰਗ ਸਾਈਜ਼ ਹੋਣਗੇ ਵੀਰੇ, ਸਾਰੇ ਸਾਢੇ ਛੇ ਫੁੱਟ ਲੰਬੇ ਹੋਣਗੇ ਜਿੰਨੇ ਵੀ ਸਾਰੇ ਮਾਡਲ ਹੈਗੇ ਨੇ ਜੀ।
ਠੀਕ ਹੈ ਜੀ। ਆਹ ਵੀ ਬਹੁਤ ਪਿਆਰਾ ਬਾਈ।
ਇਹ ਕਸਟਮਰ ਬਹੁਤ ਪਸੰਦ ਕਰਦਾ, ਬਿਲਕੁਲ ਸਲੀਕ ਹੈ। ਕਈ ਕਾਰਵਿੰਗ ਜਿਹੜੀ ਹੈ ਉਹ ਮਤਲਬ ਮੀਡੀਅਮ ਪਸੰਦ ਕਰਦੇ, ਨਾ ਜ਼ਿਆਦਾ ਹੋਵੇ ਨਾ ਘੱਟ ਹੋਵੇ। ਇਹ ਬਿਲਕੁਲ ਐਵਰਗਰੀਨ ਮਾਡਲ ਹੈਗਾ ਇਹ ਵਾਲਾ ਜੀ।
ਬਿਲਕੁਲ ਠੀਕ ਹੈ ਜੀ। ਤੇ ਨਾਲ ਤੁਸੀਂ ਗੱਦੇ ਵੀ ਦੋਸਤੋ ਦੇਖ ਸਕਦੇ ਹੋ, ਪ੍ਰੋਪਰ ਬ੍ਰਾਂਡ ਦੇ ਲੱਗੇ ਹੋਏ ਆ, ਹਰ ਇੱਕ ਚੀਜ਼ ਮਤਲਬ ਪ੍ਰੀਮੀਅਮ ਦੇ ਵਿੱਚ ਤੁਹਾਨੂੰ ਮਿਲੂਗਾ, ਫੀਲ ਆਊਗਾ ਚੀਜ਼ ਦਾ।
ਜੀ ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਜੀ,
ਤੇ ਬਾਈ ਆਹ ਤੁਸੀਂ ਦੱਸਦੇ ਵੀ ਤੁਹਾਡੇ ਦਿਲ ਦੇ ਨੇੜੇ ਦਾ ਸਭ ਤੋਂ ਕਹਿੰਦੇ ਹੁੰਦੇ ਆ, ਮਤਲਬ ਵੀ ਜ਼ਿਆਦਾ ਸੇਲ ਹੋਣ ਵਾਲਾ ਵੀ ਤੇ ਵੈਸੇ ਵੀ ਘਰ ਦੀ ਕਹਿੰਦੇ ਲੁੱਕ ਬਦਲ ਦਿੰਦਾ ਹੈ।
<laughs> ਬਿਲਕੁਲ ਜੀ, ਬਿਲਕੁਲ ਬਿਲਕੁਲ ਵੀਰੇ। ਅੱਜ ਕੱਲ੍ਹ ਮਤਲਬ ਹੁਣ ਜਿੰਨਾ ਵੀ ਪ੍ਰੀਮੀਅਮ ਦੇ ਫਰਨੀਚਰ ਚੱਲਦਾ ਪਿਆ, ਉਹ ਕੇਨ ਟ੍ਰੈਂਡ ਕਾਫੀ ਜ਼ਿਆਦਾ ਚੱਲ ਰਿਹਾ ਨੈਸ਼ਨਲ ਇੰਟਰਨੈਸ਼ਨਲ ਲੈਵਲ 'ਤੇ ਜਿੰਨਾ ਵੀ।
ਠੀਕ ਹੈ ਜੀ,
ਇਹਨਾਂ ਦੇ ਵਿੱਚ ਆਪਾਂ ਜਿਵੇਂ ਸਾਰੇ ਤਰ੍ਹਾਂ ਦਾ ਫਰਨੀਚਰ ਬਣਾਉਂਦੇ ਆ, ਬੈੱਡ ਹੋ ਗਏ, ਅਲਮੀਰਾਜ਼ ਹੋ ਗਈਆਂ, ਡਾਈਨਿੰਗਸ ਜਿਵੇਂ ਪਏ ਹੋਏ ਨੇ, ਜਾਂ ਆ ਜਿਵੇਂ ਆਪਾਂ ਕਹਿ ਲਈਏ ਵੀ ਲੌਬੀ ਸੈੱਟ ਹੋ ਗਿਆ, ਜਾਂ ਮਾਸਟਰ ਬੈੱਡਰੂਮ ਸੈੱਟ ਵੀ ਇਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਟੂ ਵਨ ਵਨ ਲੱਗ ਜਾਂਦਾ, ਜਾਂ ਥ੍ਰੀ ਟੂ ਟੂ ਇਹਨੂੰ ਆਪਾਂ ਲੌਬੀ 'ਚ ਵੀ ਲਾ ਸਕਦੇ ਹਾਂ।
ਠੀਕ ਹੈ ਜੀ,
ਔਰ ਵੁੱਡ ਸਾਰੀ ਇਹਦੇ 'ਚ ਵੀ ਸਾਗਵਾਨ ਯੂਜ਼ ਕੀਤੀ ਹੋਈ ਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਪ੍ਰੋਪਰ ਸਾਗਵਾਨ ਦੀ ਬਣੇ ਹੋਏ ਨੇ
ਔਰ ਤੁਸੀਂ ਇਹ ਕੇਨ ਵੀ ਚੈੱਕ ਕਰੋਗੇ ਨਾ, ਸਾਰੀ ਜਿੰਨੀ ਵੀ ਕੇਨ ਹੈ ਸਾਰੀ ਮਤਲਬ ਜੈਨੂਅਨ ਕੇਨ ਹੈ। ਮਤਲਬ ਪਹਿਲਾਂ ਜਿਵੇਂ ਆਪਾਂ ਕਹਿੰਦੇ ਸੀ ਪਲਾਸਟਿਕ ਵਾਲੀ ਨਹੀਂ ਹੋਏਗੀ, ਪਲਾਸਟਿਕ ਨਹੀਂ ਹੋਏ, ਸਾਰੀ ਜੈਨੂਅਨ ਕੇਨ ਹੈਗੀ ਆ, ਵੁੱਡ ਹੈ ਜੀ।
ਜੀ। ਅੱਛਾ, ਪਲਾਸਟਿਕ ਨਹੀਂ ਹੈਗੀ ਇਹ, ਪ੍ਰੋਪਰ ਕੇਨ। ਠੀਕ ਹੈ ਜੀ।
ਮਤਲਬ ਇਹਦੀ ਗਰੰਟੀ ਹੁੰਦੀ ਹੈ ਨਾ ਇਹ ਮਤਲਬ ਖਰਾਬ ਹੁੰਦੀ ਹੈ, ਬੋਡੀ ਨਹੀਂ ਹੁੰਦੀ, ਤਾਂ ਕੋਈ ਕਿਸੇ ਤਰ੍ਹਾਂ ਦੀ ਕੰਪਲੇਂਟ ਨਹੀਂ ਆਉਂਦੀ ਇਹਨੂੰ ਜੀ।
ਤੇ ਠੀਕ ਹੈ ਜੀ। ਤੇ ਬੈੱਡਾਂ ਦੇ ਇੱਧਰ ਵੀ ਡਿਜ਼ਾਈਨ ਪਏ ਨੇ ਜੀ।
ਜੀ ਇੱਧਰ ਵੀ ਲਾਏ ਹੋਏ ਆ, ਜਿਵੇਂ ਆਹ ਹਾਈ ਪੋਸਟਰ ਆ ਜਾਂਦੇ ਨੇ, ਉਹ ਪਿੱਲਰ ਵਾਲੇ ਮਾਡਲ ਇਹ ਆ ਗਿਆ, ਇਹ ਹਾਲੇ ਰੈਡੀ ਹੋ ਰਿਹਾ, ਇਹਦੇ 'ਚ ਕੁਸ਼ਨਿੰਗ ਵਗੈਰਾ ਹੋਣੀ ਹੈ ਆਰਡਰ 'ਤੇ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਜਿਵੇਂ ਇਹ ਕਾਰਵਿੰਗਸ ਬੈੱਡ ਆ ਗਏ, ਸਾਰਿਆਂ ਦੇ ਵਿੱਚ ਕਸਟਮਾਈਜੇਸ਼ਨ ਆਪਾਂ ਕਸਟਮਰ ਨੂੰ ਇਸ ਚੀਜ਼ ਦੀ ਮਤਲਬ ਕੀਤਾ ਹੋਇਆ ਕਿ ਜੋ ਮਰਜ਼ੀ ਇਹਨਾਂ 'ਚ ਕਸਟਮਾਈਜੇਸ਼ਨ ਕਰਾਉਣੀ ਹੈ, ਚੇਂਜਸ ਕਰਾਉਣੇ ਆ, ਜੋ ਮਰਜ਼ੀ ਕਸਟਮਰ ਕਰਵਾ ਸਕਦਾ ਜੀ।
ਠੀਕ ਹੈ ਜੀ।
ਜੀ
ਤੇ ਬਈ ਇਸ ਤੋਂ ਅੱਗੇ ਜੇ ਹੁਣ ਗੱਲ ਕਰੀਏ ਡਾਈਨਿੰਗ ਦੀ, ਡਾਈਨਿੰਗ ਦੇ ਵਿੱਚ ਕੀ ਖਾਸ ਆ ਤੇ ਕਾਰਵਿੰਗ, ਮਤਲਬ ਇੱਕ ਤਾਂ ਜਿਹੜੀ ਮੈਨੂੰ ਵਧੀਆ ਚੀਜ਼ ਲੱਗੀ ਬਈ, ਆਪਾਂ ਪੂਰੇ ਘਰ ਦਾ ਫਰਨੀਚਰ ਮੈਚ ਕਰ ਸਕਦੇ ਤੁਹਾਡੇ ਕੋਲ, ਕਿਉਂਕਿ ਜਿਹੇ ਜਿਹਾ ਬੈੱਡ ਲੈਤਾ ਉਹੇ ਜਿਹੀ ਆਪਾਂ ਡਾਈਨਿੰਗ, ਉਹੇ ਜਿਹੀ ਆਪਾਂ ਸੋਫੇ ਲੈਣੇ, ਤਿੰਨੇ ਚੀਜ਼ਾਂ ਸਾਰੀਆਂ ਆਪਸ਼ਨ ਇਕੱਠੀ ਹੋ ਜੂ।
ਜੀ ਬਿਲਕੁਲ ਵੀਰੇ, ਬਿਲਕੁਲ ਜੀ, ਬਿਲਕੁਲ ਬਿਲਕੁਲ ਵੀਰੇ।
ਜੀ
ਜਿਵੇਂ ਇਹਨਾਂ 'ਚ ਨਾ ਹੁਣ ਤੁਸੀਂ ਆਪਾਂ ਜਿਵੇਂ ਉਹ ਪਹਿਲਾਂ ਬੈੱਡ ਦੀ ਗੱਲ ਕੀਤੀ ਸੀ ਨਾ ਕੇਨ ਵਾਲੇ, ਉਹਦੇ ਵਿੱਚ ਕੇਨ ਵਾਲੇ ਮਾਡਲ ਵੀ ਆਪਾਂ ਹਾਜ਼ਰ ਰੱਖੇ ਨੇ, ਵੀ ਇੱਦਾਂ ਨਹੀਂ ਕਿ ਕਸਟਮਰ ਕੇਨ ਵਾਲਾ ਬੈੱਡ ਲਵੇ ਫਰਨੀਚਰ ਲੈ ਕੇ ਤੇ ਉਹਨੂੰ ਡਾਈਨਿੰਗ ਨਾ ਸੈੱਟ ਆਵੇ, ਹੈ ਨਾ, ਉਹ ਵੀ ਆਪਾਂ ਉਵੇਂ ਰੱਖਿਆ ਹੋਇਆ।
ਜੀ
ਫਿਰ ਆਪਾਂ ਜੇ ਕਾਰਵਿੰਗ ਵਾਲਾ ਕਸਟਮਰ ਪਸੰਦ ਕਰਦਾ ਹੈ ਨਾ ਬੈੱਡ ਜਿੰਨਾ ਵੀ ਫਰਨੀਚਰ, ਉਹਨਾਂ 'ਚ ਕਾਰਵਿੰਗ ਸਟਾਈਲ ਦੇ ਵੀ ਡਾਈਨਿੰਗ ਆਪਣੇ ਕੋਲ ਸਾਰੇ ਹਾਜ਼ਰ ਨੇ।
ਜੀ। ਠੀਕ ਆ ਬਾਈ,
ਔਰ ਜੇ ਕੋਈ ਮਾਡਰਨ ਟਾਈਪ ਲੈਂਦੇ ਆ ਤਾਂ ਫਿਰ ਮਾਡਰਨ ਦੇ ਵਿੱਚ ਜਿਵੇਂ ਆਹ ਆ ਜਾਂਦੇ ਨੇ, ਪਲਿਸਟਰ ਦੇ ਵਿੱਚ ਸਾਰੀਆਂ ਚੇਅਰਸ ਕੀਤੀਆਂ ਹੋਈਆਂ ਨੇ। ਔਰ ਇਹਨਾਂ ਦੀ ਜਿਹੜੀ ਪਲੀ ਤੁਸੀਂ ਆਹ ਸ਼ਾਈਨਿੰਗ ਦੇਖੋ ਜਿੰਨਾ ਵੀ ਹੈ, ਸਾਰਾ ਲਾਈਫ ਟਾਈਮ ਗਾਰੰਟੀ ਹੁੰਦੀ ਹੈ ਕਿ ਇਹਨਾਂ ਦੇ ਮਤਲਬ ਨਾ ਮੱਧਮ ਪਏਗੀ, ਨਾ ਕਿਸੇ ਤਰ੍ਹਾਂ ਕੋਈ ਕੰਪਲੇਂਟ ਆਏਗੀ।
ਠੀਕ ਹੈ ਜੀ। ਚਿਹਰਾ ਦੀ ਨਾ ਜੇ। ਠੀਕ ਹੈ ਜੀ,
ਸਾਰਾ ਜਿੰਨਾ ਹੀ ਮਾਡਲ ਹਰੇਕ ਤਰ੍ਹਾਂ ਦਾ ਹੀ ਹੈ, ਮਤਲਬ ਇੱਦਾਂ ਨਹੀਂ ਕਿ ਵੀ ਕਸਟਮਰ ਨੂੰ ਕੋਈ ਕੰਪਰੋਮਾਈਜ਼ ਕਰਨ ਦੀ ਲੋੜ ਹੀ ਨਹੀਂ।
ਜਿਵੇਂ ਦਾ ਵੀ ਉਹ ਘਰ ਦਾ ਸਮਾਨ ਲੈ ਰਿਹਾ, ਉਹਨੇ ਲੁੱਕ ਦੇਣੀ ਹੈ, ਉਸੇ ਅਕੋਰਡਿੰਗ ਇਹ ਆਪਾਂ ਸਾਰਾ ਫਰਨੀਚਰ ਹੀ ਉਸੇ ਅਕੋਰਡਿੰਗ ਆਪਾਂ ਰੈਡੀ ਕਰਕੇ ਰੱਖਿਆ ਹੋਇਆ ਜੀ।
ਠੀਕ ਹੈ ਜੀ। ਜੀ। ਲਓ ਵੀ ਦੋਸਤੋ, ਇੱਧਰ ਵੀ ਤੁਸੀਂ ਦੇਖੋ ਕਾਰਵਿੰਗ ਵਾਲੇ ਪ੍ਰੋਪਰ ਜਿਹੜੀ ਲੁੱਕ ਹੈਗੀ, ਹੈਂਡਮੇਡ ਦਾ ਪਤਾ ਲੱਗਦਾ ਵੀ ਕੰਮ ਕੀਤਾ ਹੈਗਾ, ਕੋਈ ਪਾਲਿਸ਼ ਕੀਤੀ ਆ, ਚੀਜ਼ ਲੁੱਕ ਆਉਂਦੀ ਹੈਗੀ ਜੀ।
ਬਿਲਕੁਲ ਬਿਲਕੁਲ ਜੀ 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 ਸਾਰਾ ਜਿੰਨਾ ਵੀ ਹੈ ਨਾ, ਮਤਲਬ ਇਹਦੇ ਵਿੱਚ ਤੁਸੀਂ ਆਹ ਦੇਖੋ, ਸਾਰੀ ਚੇਅਰ ਦੀ ਬੈਕ ਹੋ ਗਈ। ਤੁਹਾਨੂੰ ਮੈਂ ਇਹਦੀਆਂ ਲੈਗਸ ਚੈੱਕ ਕਰਵਾਵਾਂ, ਤੁਸੀਂ ਆਹ ਦੇਖੋ।
ਕਿਆ ਬਾਤ ਹੈ ਜੀ।
ਮਤਲਬ ਇਹਦੇ 'ਚ ਕਿਸੇ ਤਰ੍ਹਾਂ ਦਾ ਇੱਦਾਂ ਨਹੀਂ ਹੈਗਾ ਕਿ ਬੈਕ ਤੇ ਇਕੱਲੀ ਲੁੱਕ ਦਿੱਤੀ ਹੋਈ ਹੈ, ਮਤਲਬ ਇਹਨਾਂ ਪਾਵਿਆਂ ਤੇ ਸਾਈਡਾਂ ਤੇ।
ਠੀਕ ਹੈ ਜੀ। ਪੂਰੀ ਚੇਅਰ ਦੀ ਰਾਇਲ ਲੁੱਕ ਆਉਣੀ ਹੈ ਜਦੋਂ ਕਹਿੰਦੇ ਹੁੰਦੇ ਆ ਘਰੇ ਆਪਣੇ ਇਹ ਇਸ ਤਰ੍ਹਾਂ ਦਾ ਫਰਨੀਚਰ ਲੱਗਣਾ ਹੈਗਾ ਤੇ।
ਬਿਲਕੁਲ ਬਿਲਕੁਲ ਸਾਰਾ ਜਿੰਨਾ ਵੀ ਹੋਏਗਾ, ਸਾਰਾ ਕੰਮ ਨਾ ਜਿੰਨਾ ਵੀ ਪ੍ਰੀਮੀਅਮ ਦੇ ਵਿੱਚ ਕੀਤਾ ਹੋਏਗਾ।
ਠੀਕ ਹੈ ਜੀ।
ਇਹਨਾਂ ਵਿੱਚ ਕੰਸੋਲ ਵੀ ਸਾਰੇ ਆਪਾਂ ਡਿਸਪਲੇ ਦੇ ਵਿੱਚ ਲਾਏ ਹੋਏ ਨੇ, ਵੀ ਜਿਵੇਂ ਆਪਾਂ ਲੌਬੀ 'ਚ ਲਾਉਣੇ ਆ, ਬੈੱਡਰੂਮ ਦੇ ਵਿੱਚ ਲਾਉਣੇ ਆ, ਇਹ ਹਰੇਕ ਤਰ੍ਹਾਂ ਦੇ।
ਠੀਕ ਹੈ ਜੀ। ਇਹਦੇ ਤਾਂ ਜਿਹੜੀ ਮਰਜ਼ੀ ਫੋਟੋ ਭੇਜ ਦੇ ਹਨਾ ਬਾਈ ਕੰਸੋਲ ਦੀ, ਤਾਂ ਉਹੀ ਮਿਲ ਜੂ ਨਾਲ ਦੀ ਨਾਲ।
ਬਿਲਕੁਲ ਬਿਲਕੁਲ ਜ਼ਿਆਦਾਤਰ ਕਸਟਮਰ ਵੀ ਇੱਦਾਂ ਹੀ ਆ ਅੱਜ ਕੱਲ੍ਹ, ਜਿਵੇਂ ਇੰਟਰਨੈਟ ਦਾ ਜ਼ਮਾਨਾ ਤਾਂ ਕਸਟਮਰ ਕੀ ਕਰ
ਆਨਲਾਈਨ ਦੇਖ ਕੇ ਜੇ ਕਹਿ ਆਪਣੀ ਕਿਸੇ ਨੇ ਵੀਡੀਓ ਤੋਂ ਕੋਈ ਚੀਜ਼ ਦੇਖ ਲਈ, ਉਹ ਚੀਜ਼ ਦੀ ਫੋਟੋ ਆ ਗਈ ਵੀ ਸਾਨੂੰ ਬਈ ਆਹ ਬਣਾ ਦਿਓ ਜੀ, ਆਹ ਵੀ ਡਿਜ਼ਾਈਨ ਬਹੁਤ ਸੋਹਣਾ ਬਾਈ।
ਬਿਲਕੁਲ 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 ਜੀ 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 ਇਹ ਸਾਰਾ ਫੁੱਲੀ ਕਾਰਵਿੰਗ ਦੇ ਵਿੱਚ ਆ ਜਾਂਦਾ।
ਤੇ
ਇਹਦੇ ਵਿੱਚ ਕੋਈ ਮਤਲਬ ਬੈਕ ਸਾਈਡ ਤੇ ਕੋਈ ਉਹ ਕੁਸ਼ਨ ਦਾ ਕੰਮ ਨਹੀਂ, ਇਹ ਸਾਰੀ ਇਹਨੂੰ ਲੁੱਕ ਹੀ ਆਪਾਂ ਕਾਰਵਿੰਗ ਦੇ ਵਿੱਚ ਕੀਤੀ ਹੋਈ ਹੈ। ਸਿਰਫ ਥੱਲੇ ਆ ਜਾਂਦੀ ਹੈ, ਸੀਟ ਆ ਜਾਂਦੀ ਹੈ।
ਠੀਕ ਹੈ ਜੀ। ਜੀ
ਬਾਕੀ ਇਹ ਸਾਰਾ ਜਿੰਨਾ ਵੀ ਹੈ, ਇਹ ਵੀ ਸਾਰਾ ਆਹ ਸਿੰਗਲ ਪੀਸ ਹੈ। ਆਹ ਸਾਰੇ ਜਿਹੜਾ ਹੈਗੇ ਨੇ, ਇਹ ਸਿੰਗਲ ਪੀਸ ਹੈ।
ਜੀ।
ਇਹ ਜ਼ਿਆਦਾ ਇਹਨਾਂ 'ਚ ਜੁਆਇੰਟਸ ਵਗੈਰਾ ਆਪਾਂ ਜ਼ਿਆਦਾ ਯੂਜ਼ ਨਹੀਂ ਕਰਦੇ ਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਵੀਡੀਓ ਬਣਾਉਣ ਦਾ ਨਾ ਸਵਾਦ ਆ ਜਾਂਦਾ ਜਦੋਂ ਕਹਿੰਦੇ ਹੁੰਦਾ ਨਾ ਸਟਾਕ ਵੀ ਫੁੱਲ ਹੋਵੇ ਤੇ ਕੁਆਲਿਟੀ ਫੁੱਲ ਹੋਵੇ ਤੇ ਡਿਜ਼ਾਈਨ ਵੀ ਫੁੱਲ ਹੋਵੇ।
ਜੀ ਜੀ ਬਿਲਕੁਲ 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 ਵੀਰੇ।
ਜੀ।
ਇਹਨਾਂ ਦੇ ਵਿੱਚ ਹੁਣ ਜਿਵੇਂ ਆਪਾਂ ਕਾਫੀ ਡਿਜ਼ਾਈਨ ਆਪਾਂ ਡਿਸਪਲੇ 'ਚ ਲਾਏ ਹੋਏ ਨੇ, ਤਾਂ ਕਈ ਹੁਣ ਕਸਟਮਾਈਜੇਸ਼ਨ ਵਾਲੇ ਆਰਡਰ ਜਿਹੜੇ ਰੈਡੀ ਹੋ ਰਹੇ ਆ, ਉਹ ਤੁਹਾਨੂੰ ਆਪਾਂ ਕੋਸ਼ਿਸ਼ ਕਰਾਂਗੇ ਟਾਈਮ ਮਿਲਿਆ ਤਾਂ ਆਪਾਂ ਫੈਕਟਰੀ 'ਚ ਵੀ ਤੁਹਾਨੂੰ ਦਿਖਾਵਾਂਗੇ।
ਠੀਕ ਹੈ ਜੀ।
ਤੁਸੀਂ ਮੰਨ ਕੇ ਚੱਲੋ ਵੀ ਜਿੰਨੇ ਬੈੱਡ ਇੱਥੇ ਲੱਗੇ ਹੋਏ ਆ, ਇਸ ਤੋਂ ਮਤਲਬ ਤੀਹ ਚਾਲੀ ਮਾਡਲ ਹੋਰ ਆਪਣੀ ਫੈਕਟਰੀ ਦੇ ਵਿੱਚ ਰੈਡੀ ਵੀ ਹੋ ਰਹੇ ਆ, ਰੈਡੀ ਪਏ ਵੀ ਆ।
ਠੀਕ ਹੈ ਜੀ। ਅਲਮੀਰਾ ਵੀ ਬਹੁਤ ਵਧੀਆ ਬਣੀ ਹੋਈ ਹੈ।
ਜੀ ਵੀਰੇ, ਇਹ ਵੀ ਸਾਰੀ ਸਾਗਵਾਨ ਵੁੱਡ ਦੇ ਵਿੱਚ ਹੀ ਬਣੀ ਹੋਈ ਆ।
ਠੀਕ ਹੈ ਜੀ।
ਔਰ ਸਾਰਾ ਇਹਨੂੰ ਵੀ ਪੋਲਿਸ਼ਿੰਗ ਵਗੈਰਾ ਸਾਰੀ ਪੀ ਯੂ 'ਚ ਕੀਤੀ ਹੋਈ ਹੈ। ਇਹ ਤੋਂ
ਇਹ ਬਈ ਕਿਚਨ ਲਈ ਹੈ ਜਾਂ ਇਹ ਕੱਪੜਿਆਂ ਲਈ ਬਣਾਈ ਹੈ ਜੀ?
ਇਹ ਵੀਰੇ ਮਤਲਬ ਦੋਵੇਂ ਤਰ੍ਹਾਂ ਕੰਮ ਆਉਂਦੀ ਆ, ਕਰੋਕਰੀ ਵਾਸਤੇ ਵੀ ਆਉਂਦੀ ਆ ਔਰ ਜ਼ਿਆਦਾਤਰ ਜਿਵੇਂ ਇਹਨੂੰ ਬੁੱਕਸ ਵਾਸਤੇ ਵੀ ਲੈਂਦੇ ਨੇ, ਸ਼ੋਕੇਸ ਵਾਸਤੇ ਵੀ ਲੈਂਦੇ ਨੇ।
ਠੀਕ ਹੈ ਜੀ।
ਮਲਟੀਪਰਪਜ਼, ਇਹਨੂੰ ਜਿਹੜੇ ਮਰਜ਼ੀ ਕੰਮ ਵਾਸਤੇ ਆਪਾਂ ਯੂਜ਼ ਕਰ ਸਕਦੇ ਹਾਂ।
ਜੀ ਬਾਈ, ਤੇ ਇਸ ਤੋਂ ਇਲਾਵਾ ਬਈ ਹੁਣ ਜੇ ਸਾਰਾ ਆਪਾਂ ਸਟਾਕ ਦਿਖਾਇਆ, ਬਹੁਤ ਵਧੀਆ ਲੱਗਿਆ ਜੀ। ਤੇ ਇੱਕ ਰੇਟਾਂ ਦੀ ਗੱਲ ਕਰੀਏ ਜੀ, ਵੀ ਬੈੱਡਾਂ ਦੀ ਗੱਲ ਕਰ ਲਈਏ ਵੀ ਕਿੱਥੋਂ ਸਟਾਰਟ ਹੋ ਜਾਂਦੇ ਰੇਟ?
ਜੀ ਜੀ ਜਿਹੜੇ ਵੀਰੇ ਸਾਗਵਾਨ ਬੈੱਡ ਹੈ, ਉਹ ਤੁਸੀਂ ਮੰਨ ਕੇ ਚੱਲੋ ਵੀ ਵਿਦ ਸਾਈਡ ਟੇਬਲਸ ਇਨਕਲੂਡ ਮਤਲਬ ਪੰਜਾਹ ਪਚਵੰਜਾ ਹਜ਼ਾਰ ਤੋਂ ਸਟਾਰਟਿੰਗ ਹੋ ਜਾਂਦੀ ਹੈ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਔਰ ਇਸ ਤੋਂ ਪਲੱਸ ਫਿਰ ਸੱਠ ਹਜ਼ਾਰ, ਸੱਤਰ ਹਜ਼ਾਰ, ਅੱਸੀ ਹਜ਼ਾਰ, ਨੱਬੇ ਹਜ਼ਾਰ, ਲੱਖ, ਜਿੰਨੀ ਮਰਜ਼ੀ ਰੇਂਜ 'ਚ ਲੈ ਜਾਓ ਵੀਰੇ।
ਠੀਕ ਹੈ ਜੀ। ਤੇ ਆਹ ਵਾਲਾ ਬੈੱਡ ਬਈ ਜੇ ਇਹਦੀ ਗੱਲ ਕਰੀਏ?
ਇਹ ਵੀ ਵੀਰੇ ਆਪਣਾ ਸੁਪਰ ਮਾਡਲ ਰਿਹਾ ਦੋ ਹਜ਼ਾਰ ਚੌਵੀ ਦੇ ਵਿੱਚ, ਮਤਲਬ ਕਾਫੀ ਜ਼ਿਆਦਾ ਸੇਲ ਰਹੀ ਹੈ।
ਠੀਕ ਹੈ ਜੀ।
ਜੇ ਆਪਾਂ ਟੌਪ ਫਾਈਵ ਦੇ ਵਿੱਚ ਲੈ ਕੇ ਚੱਲੀਏ ਤਾਂ ਮਤਲਬ ਇਹ ਪਹਿਲੇ ਨੰਬਰ 'ਤੇ ਰਿਹਾ ਮਾਡਲ।
ਠੀਕ ਹੈ ਜੀ।
ਔਰ ਇਹ ਆਪਾਂ ਨਾਰਮਲ ਜਿਹੜਾ ਸੇਲ ਕਰਦੇ ਰਹੇ ਹਾਂ, ਇਹ ਸਿਕਸਟੀ ਫਾਈਵ ਦੀ ਰੇਂਜ 'ਚ ਸੇਲ ਕਰਦੇ ਰਹੇ ਹਾਂ, ਇਨਕਲੂਡਿੰਗ ਸਾਈਡ ਟੇਬਲ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਲਓ ਵੀ ਦੋਸਤੋ, ਬਾਈ ਨੇ ਰੇਟ ਵੀ ਦੱਸਤੇ ਤੇ ਇੱਕ ਵਾਰ ਹੁਣ ਤੁਸੀਂ ਗੇੜਾ ਮਾਰ ਲਿਓ।
ਇੱਕ ਜਿਵੇਂ ਇੱਕ ਜਿਵੇਂ ਆਹ ਵਾਲਾ ਮਾਡਲ ਲੱਗਿਆ ਹੋਇਆ, ਇਹ ਕਈ ਕਸਟਮਰ ਨੂੰ ਕੁਸ਼ਨਸ ਵਾਲਾ ਮਾਡਲ ਕਹਿੰਦੇ ਵੀ ਵਿਦਆਊਟ ਕੁਸ਼ਨ ਚਾਹੀਦੇ ਨੇ।
ਜੀ ਜੀ
ਇਹ ਵਾਲੇ ਜਿਹੜੇ ਇਦਾਂ ਦੇ ਮਾਡਲ ਹੈਗੇ ਨੇ, ਇਹ ਪਚਵੰਜਾ ਸੱਠ ਹਜ਼ਾਰ ਦੀ ਰੇਂਜ 'ਚ ਇਨਕਲੂਡਿੰਗ ਸਾਈਡ ਟੇਬਲਸ, ਔਰ ਸਾਰੇ ਮਾਡਲ ਸਾਰੇ ਕਿੰਗ ਸਾਈਜ਼ ਦੇ ਨੇ ਜੀ।
ਜੀ ਠੀਕ ਹੈ ਜੀ, ਠੀਕ ਹੈ ਜੀ। ਤੇ ਬਈ ਵਿੱਚ ਗੱਦਾ ਵਿੱਚ ਹੀ ਆ ਜਾਂਦਾ?
ਗੱਦੇ ਐਕਸਟਰਾ ਹੁੰਦੇ ਆ ਵੀਰੇ।
ਗੱਦੇ ਐਕਸਟਰਾ।
ਗੱਦੇ ਜਿਹੜੇ ਇਹਨਾਂ ਕਿੰਗ ਸਾਈਜ਼ ਦੇ ਹੈਗੇ ਨੇ, ਇਹ ਨਾਰਮਲ ਆਪਾਂ ਜੇ ਵਧੀਆ ਮੰਨ ਕੇ ਚੱਲੀਏ ਛੇ ਹਜ਼ਾਰ ਤੋਂ ਸਟਾਰਟਿੰਗ ਹੈ, ਛੇ ਹਜ਼ਾਰ, ਅੱਠ ਹਜ਼ਾਰ, ਦਸ ਹਜ਼ਾਰ, ਉਸ ਤੋਂ ਪਲੱਸ ਜਿੰਨੀ ਮਰਜ਼ੀ ਪੰਦਰਾਂ ਵੀਹ ਹਜ਼ਾਰ, ਤੀਹ ਹਜ਼ਾਰ, ਉਹ ਕਸਟਮਰ 'ਤੇ ਹੈ ਜੀ।
ਠੀਕ ਹੈ ਜੀ। ਜੀ ਇਹ ਆਊਟਡੋਰ ਫਰਨੀਚਰ ਆ ਜਾਂਦਾ ਹੈਗਾ।
ਹਾਂਜੀ ਵੀਰੇ, ਇਹ ਵੀ ਆਪਣੇ ਕੋਲ ਸਾਰੀ ਰੇਂਜ ਹੁੰਦੀ ਹੈ ਇਹਦੇ ਵਿੱਚ ਵੀ, ਜਿਵੇਂ ਆ ਸੋਫਾ ਸੈੱਟ ਆ ਗਏ, ਠੀਕ ਹੈ, ਡਾਈਨਿੰਗ ਸੈੱਟ ਆ ਗਏ, ਝੂਲੇ ਆ ਗਏ, ਵੱਡੇ ਝੂਲੇ ਆ ਗਏ, ਇਹ ਸਾਰੀ ਰੇਂਜ ਆਪਣੇ ਕੋਲ ਅਵੇਲੇਬਲ ਹੁੰਦੀ ਹੈ।
ਠੀਕ ਹੈ ਜੀ। ਇਹਨੂੰ ਪਾਣੀ ਪੂਣੀ ਨਾਲ ਕੁਝ ਨਹੀਂ ਹੁੰਦਾ, ਧੁੱਪ ਮੀਂਹ ਨਾਲ ਕੋਈ?
ਕੋਈ ਦਿੱਕਤ ਨਹੀਂ ਹੈਗੀ, ਇਹ ਬਣਾ ਹੀ ਆਊਟਡੋਰ ਫਰਨੀਚਰ ਵਾਸਤੇ ਹੈ। ਇਹਨੂੰ ਬੋਲਦੇ ਆਊਟਡੋਰ ਫਰਨੀਚਰ, ਇਹਨੂੰ ਧੁੱਪੇ ਪਿਆ ਰਹਿੰਦਾ ਜੀ ਜੀ, ਇਹ 'ਚ ਪਾਣੀ ਪਈ ਜਾਵੇ, ਮੀਂਹ ਪਈ ਜਾਵੇ, ਕੋਈ ਕਿਸੇ ਤਰ੍ਹਾਂ ਦੀ ਇਹਨੂੰ ਦਿੱਕਤ ਨਹੀਂ ਹੈਗੀ।
ਠੀਕ ਹੈ ਜੀ। ਜ਼ਿਆਦਾਤਰ ਰੈਸਟੋਰੈਂਟ ਵਗੈਰਾ ਦੇਖਣ ਨੂੰ ਮਿਲਦਾ ਆਪਾਂ ਨੂੰ, ਹਨਾ ਬਈ ਇਹ?
ਇਹ ਸਪੈਸ਼ਲ ਬਣਾ ਹੀ ਬਾਹਰ ਰੱਖਣ ਵਾਸਤੇ ਹੈ ਜੀ।
ਠੀਕ ਹੈ ਜੀ।
ਇਹ ਵੀ ਆਪਣੇ ਕੋਲ ਕੰਪਲੀਟ ਸਾਰੀ ਰੇਂਜ ਹੁੰਦੀ ਹੈ ਇਹਨਾਂ 'ਚ।
ਜੀ ਤੇ ਇਹ 'ਚ ਕਲਰ ਆਪਸ਼ਨ ਵੀ ਚੇਂਜ ਚੇਂਜ?
ਕਲਰ ਆਪਸ਼ਨ ਵੀ ਕਾਫੀ ਹੈ, ਇਹ 'ਚ ਕਰੀਮ, ਡਾਰਕ, ਇਹ ਬਰਾਊਨ ਕਲਰ, ਗ੍ਰੇ ਕਲਰ, ਸਾਰਾ ਵਾਈਟ ਕਲਰ, ਹਰੇਕ ਕਲਰ ਇਹਨਾਂ 'ਚ ਅਵੇਲੇਬਲ ਹੁੰਦੇ ਆ ਜੀ।
ਠੀਕ ਆ ਬਾਈ ਜੀ।
ਜੀ।
ਲਓ ਵੀ ਦੋਸਤੋ, ਨੰਬਰ ਦਿੱਤਾ ਸਕਰੀਨ ਤੇ, ਕਾਲ ਕਰ ਲਿਓ, WhatsApp ਕਰ ਲਿਓ। ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਇੱਥੋਂ ਮਿਲਣੀ ਆ। ਸਭ ਤੋਂ ਵੱਡੀ ਗੱਲ ਆ ਵੀ ਕੁਆਲਿਟੀ ਦਾ ਨਾਮ ਖੁਸ਼ਦਿਲ ਫਰਨੀਚਰ ਹੈ, ਕਿਉਂਕਿ ਬਾਈ ਹੋਰੀ ਕੁਆਲਿਟੀ ਤੇ ਕੰਮ ਕਰਦੇ ਨੇ, ਨਵੇਂ ਨਵੇਂ ਐਕਸਪੈਰੀਮੈਂਟ, ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆਉਂਦੇ ਤੁਹਾਡੇ ਲਈ, ਜਿਹੜੀਆਂ ਤੁਹਾਡੇ ਘਰ ਦੀ ਜਗ੍ਹਾ ਦੇ ਇੰਟੀਰੀਅਰ ਨੂੰ ਚਾਰ ਚੰਨ ਲਾਉਂਦੀਆਂ ਨੇ। ਤੇ ਪਤਾ ਮੈਂ ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ, ਤੁਸੀਂ ਕਾਲ ਕਰਕੇ ਕੋਈ ਵੀ ਚੀਜ਼ ਲੈਣੀ ਚਾਹੁੰਦੇ ਹੋ, ਖਰੀਦਣੀ ਚਾਹੁੰਦੇ ਹੋ ਤਾਂ ਸੰਪਰਕ ਕਰ ਸਕਦੇ ਹੋ। ਧੰਨਵਾਦ ਦੋਸਤੋ।